ਕਰਜ਼ੇ ਦੀ ਪੰਡ ਦਿਨੋਂ ਦਿਨ ਭਾਰੀ ਕਰਦੀ ਜਾ ਰਹੀ ਹੈ aam aadmi party ਦੀ ਸਰਕਾਰ। ਇਹ ਕਰਜ਼ਾ ਕਿਉਂ ਚੁੱਕਿਆ ਗਿਆ?
ਏਡੀ ਵੱਡੀ ਪੰਡ ਹੋ ਚੁੱਕੀ ਆ ਪੰਜਾਬ ਤੇ ਕਿ ਆਉਣ ਵਾਲੀਆਂ ਸਰਕਾਰਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਉਸ ਪੰਡ ਨੂੰ ਉਤਾਰ ਨਹੀਂ ਸਕਦੇ ਹੈਗੇ। ਸਿਰਾਂ ਤੇ ਬੋਝ ਪੈ ਜੇ ਨਾ, ਉਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਨੂੰ ਕਰਜ਼ਾ ਚੁਕਾਉਣਾ ਪੈਂਦਾ ਹੈਗਾ। ਸਾਡੀਆਂ ਸਰਕਾਰਾਂ ਬਹੁਤ ਜ਼ਿਆਦੀਆਂ ਲਾਪਰਵਾਹ ਤੇ ਨਿਕੰਮੀਆਂ ਤੇ ਸਿਰਫ ਉਹਨਾਂ ਨੂੰ ਸੱਤਾ ਦਿਖਦੀ ਆ। ਪੈਂਦੇ ਪੈ ਜਾਓ ਜਾਂ ਸਿਰਹਾਣੇ ਪੈ ਜਾਓ, ਲੱਕ ਤੇ ਵਿਚਕਾਰ ਹੀ ਆਉਣਾ। ਨਵੰਬਰ ਦੇ ਵਿੱਚ ਚੱਕ ਲਿਆ ਕਰੀਬ 4500 ਕਰੋੜ ਰੁਪਈਆ। 20 ਮਹੀਨਿਆਂ ਦੇ ਵਿੱਚ ਜਿਹੜਾ ਇਹਨਾਂ ਤੇ ਇਲਜ਼ਾਮ ਲਾਤੇ ਨੇ shiromani akali dal ਨੇ ਕਿ 60,000 ਕਰੋੜ ਦਾ ਇਹਨਾਂ ਕਰਜ਼ਾ ਚੁੱਕ ਲਿਆ। ਮਤਲਬ 60 ਮਹੀਨਿਆਂ ਦੀ ਸਰਕਾਰ ਹੁੰਦੀ ਆ ਤੇ ਜੇ 20 ਮਹੀਨਿਆਂ ਦੇ ਵਿੱਚ ਇਹਨਾਂ ਨੇ 60,000 ਚੱਕ ਲਿਆ ਤੇ ਇਹਦਾ ਮਤਲਬ ਹੋਊਗਾ ਕਿ 60 ਮਹੀਨਿਆਂ ਦੇ ਵਿੱਚ 1 ਕਰੋੜ 80 ਲੱਖ ਰੁਪਏ ਕਰੋੜ ਕਰਜ਼ਾ ਚੱਕ ਲੈਣਗੇ। ਜਦੋਂ ਇਹ ਨਵੀਂ ਸਰਕਾਰ ਆਈ ਸੀ, ਉਦੋਂ ਪੰਜਾਬ ਤੇ ਕਰੀਬ 2,84,000 ਕਰੋੜ ਦਾ ਕਰਜ਼ਾ ਸੀ। ਦਾਈ ਨੇ ਜੇ ਉਹਨੂੰ ਗੁੜ੍ਹਤੀ ਦਿੱਤੀ ਹੈਗੀ ਨਾ, ਉਹਨੇ ਕਹਿਣਾ, ਪੁੱਤ ਸਵਾਗਤ ਆ, ਪੰਜਾਬ ਤੇ ਤੂੰ ਪੈਦਾ ਹੋ ਗਿਆ ਤੇ ਜੰਮਦੇ ਤੇ ਤੇਰੇ ਤੇ ਵੀ ਕੋਈ 50-60 ਹਜ਼ਾਰ ਦਾ ਕਰਜ਼ਾ ਚੜ੍ਹ ਗਿਆ। ਸਰਕਾਰਾਂ ਕਹਿੰਦੀਆਂ ਕਿ ਮੁਫਤ ਦੀਆਂ ਰਿਓੜੀਆਂ ਵੰਡੋ ਤੇ ਰਾਜ ਕਰੋ। ਉਹਦਾ ਮਤਲਬ ਹੈ ਕਿ ਬੇੜਾ ਗਰਕ ਹੋ ਚੁੱਕਾ ਦੇਸ਼ ਦਾ। ਪੰਜਾਬ ਦੇ ਲੋਕ ਜਿਹੜੇ ਸਭ ਤੋਂ ਦਾਨੀ ਮੰਨੇ ਜਾਂਦੇ ਨੇ, ਪੰਜਾਬ ਦੇ ਕਿਸੇ ਵੀ ਰੋਡ ਤੇ ਅੱਜ ਵੀ ਚਲੇ ਜਾਓ ਤੁਸੀਂ, ਕਿਤੇ ਨਾ ਕਿਤੇ ਲੰਗਰ ਲੱਗਾ ਹੁੰਦਾ। ਉਸ ਪੰਜਾਬ ਦੀ ਧਰਤੀ ਤੇ ਲੋਕੀ ਹੁਣ ਕਹਿੰਦੇ ਕਿ ਪਾਣੀ ਵੀ ਫ੍ਰੀ ਆ, ਬਿਜਲੀ ਵੀ ਫ੍ਰੀ ਆ, ਆਪਣਾ ਬੱਸਾਂ ਵੀ ਫ੍ਰੀ ਆ, ਬੰਬੀਆਂ ਵੀ ਫ੍ਰੀ ਆ, ਘਰਾਂ ਦਾ ਬਿੱਲ ਵੀ ਫ੍ਰੀ ਆ, ਸ਼ਗਨ ਸਕੀਮ ਆ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, 1000 ਰੁਪਈਆ ਬੀਬੀਆਂ ਨੂੰ ਆ। ਸਰਕਾਰ ਕੁਝ ਕੰਮ ਕਰਕੇ ਰਾਜੀ ਨਹੀਂ ਹੈ।
ਕਿ ਸਰਕਾਰ ਨੇ ਵਾਰ-ਵਾਰ ਇੱਕ ਵਾਰੀ ਵੀ ਨਹੀਂ ਕਿਹਾ ਜਦੋਂ ਦੀ ਸੱਤਾ ਵਿੱਚ ਆਈ ਹੈ 20 ਮਹੀਨਿਆਂ 'ਚ ਕਿ ਖਜ਼ਾਨਾ ਖਾਲੀ ਹੈ। ਸਗੋਂ ਇਹ ਕਿਹਾ ਗਿਆ ਵਾਰ-ਵਾਰ ਕਿ ਮਾਲੀਆ ਵੱਧ ਗਿਆ ਪੰਜਾਬ ਸੂਬੇ ਦਾ। ਜੇ ਮਾਲੀਆ ਵੱਧ ਰਿਹਾ, ਫਿਰ ਕਰਜ਼ੇ ਦੀ ਜ਼ਰੂਰਤ ਕਿਉਂ ਪੈ ਰਹੀ ਹੈ?
ਮਾਲੀਆ ਕਿਵੇਂ ਵਧਿਆ ਹੁੰਦਾ? ਮਹਿੰਗਾਈ ਦੇ ਨਾਲ ਤੁਸੀਂ ਕਰਕੇ ਦੇਖੋ ਨਾ ਜੋੜ। ਪੰਜਾਬ 'ਚ ਆਬਾਦੀ ਤੇ ਓਨੀ ਆ, ਤੇ ਦੁੱਧ ਜਿਹੜਾ ਪਿਛਲੇ ਸਾਲ 30 ਰੁਪਈਏ, ਹੁਣ 40 ਰੁਪਈਏ ਹੋ ਗਿਆ। ਤੁਸੀਂ ਉਹਨੂੰ ਮਾਲੀਆ ਕਹਿੰਦੇ ਹੋ?
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਤੇ ਪੰਜਾਬੀਆਂ ਨਾਲ ਜੁੜੇ ਸਿੱਧੇ ਮਸਲਿਆਂ ਦੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ 941 ਕਰੋੜ ਰੁਪਏ ਦਾ ਕਰਜ਼ਾ ਹੋਰ ਪੰਜਾਬ ਸਰਕਾਰ ਨੇ ਚੁੱਕਿਆ ਹੈ ਤੇ ਵਿਰੋਧੀਆਂ ਨੇ ਫਿਰ ਘੇਰਨਾ ਸ਼ੁਰੂ ਕਰ ਦਿੱਤਾ ਹੈ ਕਿ ਕਰਜ਼ੇ ਦੀ ਪੰਡ ਦਿਨੋਂ ਦਿਨ ਭਾਰੀ ਕਰਦੀ ਜਾ ਰਹੀ ਹੈ aam aadmi party ਦੀ ਸਰਕਾਰ। ਇਹ ਕਰਜ਼ਾ ਕਿਉਂ ਚੁੱਕਿਆ ਗਿਆ, ਕਿਹੜੇ ਆਧਾਰ ਤੇ ਚੁੱਕਿਆ ਗਿਆ, ਇਸ ਦੀ ਪੜਚੋਲ ਵੀ ਕਰਾਂਗੇ। ਨਾਲ ਹੀ ਗੱਲ ਕਰਾਂਗੇ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਵਫਦ ਆ ਜਿਹੜਾ ਕੇਂਦਰ ਸਰਕਾਰ ਨੂੰ ਮਿਲੇਗਾ, ਉਸ ਵਫਦ ਦੇ ਵਿੱਚ ਪੰਜ ਮੈਂਬਰੀ ਕਮੇਟੀ 'ਚ ਕੌਣ-ਕੌਣ ਹੈ ਔਰ ਉਹਨਾਂ ਦਾ ਕੰਮ ਕੀ ਹੋਵੇਗਾ, ਇਸ ਦੇ ਬਾਰੇ ਵੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੋਂ ਜਿਹੜੇ ਨੇ ਨਿਰਦੇਸ਼ ਆ ਚੁੱਕੇ ਨੇ। ਇਹ ਵੀ ਗੱਲ ਹੋਵੇਗੀ। ਨਾਲ ਇੱਕ ਹੋਰ ਬੜਾ ਅਹਿਮ ਮਸਲਾ ਹੈ, ਉਸ ਦੇ ਉੱਤੇ ਵੀ ਚਰਚਾ ਹੋਵੇਗੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਵੇਖਿਆ ਜਾਵੇ ਕਿ ਅਹਿਮ ਮੁੱਦਾ ਬਣਿਆ ਹੋਇਆ ਹੈ, ਕਰਜ਼ੇ ਦੀ ਪੰਡ ਹੌਲੀ ਕਰਨ ਦੀ ਬਜਾਏ ਭਾਰੀ ਹੁੰਦੀ ਜਾ ਰਹੀ ਹੈ ਤੇ ਫੇਰ ਕਰਜ਼ਾ ਲੈਣਾ, ਔਰ ਨਵੰਬਰ ਮਹੀਨੇ ਦੇ ਵਿੱਚ ਵਿੱਚ ਅੰਕੜੇ ਬੋਲਦੇ ਨੇ ਕਿ 4450 ਕਰੋੜ ਦੇ ਕਰੀਬ ਕਰਜ਼ਾ ਚੁੱਕ ਲਿਆ ਪੰਜਾਬ ਸਰਕਾਰ ਨੇ। ਇਸ ਦੇ ਵਿੱਚ ਸੱਤਾ ਧਿਰ ਦੀਆਂ ਬੇਸ਼ੱਕ ਦਲੀਲਾਂ ਹੋਰ ਹੋਣ, ਪਰ ਵਿਰੋਧੀ ਇਸ ਵਾਰ ਵੀ ਮੌਕਾ ਨਹੀਂ ਜਾਣ ਦੇ ਰਹੇ, ਫਿਰ ਘੇਰਨਾ ਸ਼ੁਰੂ ਕਰ ਦਿੱਤਾ ਸਰਕਾਰ ਨੂੰ।
ਸੰਦੀਪ, ਐਡੀ ਵੱਡੀ ਪੰਡ ਹੋ ਚੁੱਕੀ ਆ ਪੰਜਾਬ ਤੇ ਕਿ ਆਉਣ ਵਾਲੀਆਂ ਸਰਕਾਰਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਉਸ ਪੰਡ ਨੂੰ ਉਤਾਰ ਨਹੀਂ ਸਕਦੇ ਹੈਗੇ। ਜਿਹੜਾ ਇੱਕ ਵਾਰ ਸਿਰਾਂ ਤੇ ਬੋਝ ਪੈ ਜੇ ਨਾ, ਉਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਨੂੰ ਕਰਜ਼ਾ ਚੁਕਾਉਣਾ ਪੈਂਦਾ ਹੈਗਾ, ਚਾਹੇ ਕਿਸੇ ਆਮ ਬੰਦੇ ਤੇ ਕਰਜ਼ਾ ਹੋਵੇ ਤੇ ਚਾਹੇ ਕਿਸੇ ਸਰਕਾਰ ਤੇ ਕਰਜ਼ਾ ਹੋਵੇ, ਕਿਉਂਕਿ ਸਾਡੀਆਂ ਸਰਕਾਰਾਂ ਬਹੁਤ ਜ਼ਿਆਦੀਆਂ ਲਾਪਰਵਾਹ ਤੇ ਨਿਕੰਮੀਆਂ ਤੇ ਸਿਰਫ ਉਹਨਾਂ ਨੂੰ ਸੱਤਾ ਦਿਖਦੀ ਆ। ਪੰਜਾਬ ਨੂੰ ਕਰਜ਼ੇ ਦੇ ਜਾਲ ਚੋਂ ਬਾਹਰ ਕੱਢਣ ਦੇ ਤੇ ਕੋਈ ਉਪਰਾਲੇ ਕੀਤੇ ਨਹੀਂ ਜਾ ਰਹੇ ਹੈਗੇ। ਪਰ ਜੇ ਤੁਸੀਂ ਇਹ ਕਹਿ ਕੇ ਕਿ ਅਸੀਂ ਲੋਕਾਂ ਦਾ ਪੈਸਾ ਲੋਕਾਂ ਨੂੰ ਦੇ ਰਹੇ ਨੇ, ਮਤਲਬ ਕਹਿੰਦੇ ਹੁੰਦੇ ਨਾ ਕਿ ਜਾਂ ਪੈਂਦੇ ਪੈ ਜਾਓ ਜਾਂ ਸਿਰਹਾਣੇ ਪੈ ਜਾਓ, ਲੱਕ ਤੇ ਵਿਚਕਾਰ ਹੀ ਆਉਣਾ ਹਨਾ, ਜਾਂ ਕੰਨ ਫੜ ਲਓ ਸਿਰ ਥਾਣੀ ਜਾਂ ਵੈਸੇ ਫੜ ਲਓ ਫੜਨਾ, ਤੇ ਉਹ ਹਿਸਾਬ ਇਸ ਮਸਲੇ ਦੇ ਵਿੱਚ ਆ ਕਿ ਜਿਹੜਾ ਇਹ ਦੱਸਿਆ ਜਾ ਰਿਹਾ, ਜਿਵੇਂ ਅੱਜ ਇਹਨਾਂ ਨੇ ਨਵੰਬਰ ਦੇ ਵਿੱਚ ਚੱਕ ਲਿਆ ਕਰੀਬ 4500 ਕਰੋੜ ਰੁਪਈਆ ਤੇ 20 ਮਹੀਨਿਆਂ ਦੇ ਵਿੱਚ ਜਿਹੜਾ ਇਹਨਾਂ ਤੇ ਇਲਜ਼ਾਮ ਲਾ ਦਿੱਤੇ ਨੇ shiromani akali dal ਨੇ ਕਿ 60,000 ਕਰੋੜ ਦਾ ਇਹਨਾਂ ਕਰਜ਼ਾ ਚੁੱਕ ਲਿਆ। ਮਤਲਬ 60 ਮਹੀਨਿਆਂ ਦੀ ਸਰਕਾਰ ਹੁੰਦੀ ਆ ਤੇ ਜੇ 20 ਮਹੀਨਿਆਂ ਦੇ ਵਿੱਚ ਇਹਨਾਂ ਨੇ 60,000 ਚੱਕ ਲਿਆ ਤੇ ਇਹਦਾ ਮਤਲਬ ਹੋਊਗਾ ਕਿ 60 ਮਹੀਨਿਆਂ ਦੇ ਵਿੱਚ 1 ਕਰੋੜ 80 ਲੱਖ ਰੁਪਏ ਕਰੋੜ ਕਰਜ਼ਾ ਚੱਕ ਲੈਣਗੇ। ਉਹਦੇ ਨਾਲ ਦੇਖੋ ਕਿੰਨਾ ਬਰਡਨ ਪੈ ਜਾਏਗਾ, ਕਿਉਂਕਿ ਜਦੋਂ ਇਹ ਨਵੀਂ ਸਰਕਾਰ ਆਈ ਸੀ ਉਦੋਂ ਪੰਜਾਬ ਤੇ ਕਰੀਬ 2,84,000 ਕਰੋੜ ਦਾ ਕਰਜ਼ਾ ਸੀ। ਜਿਹੜੀਆਂ ਹੁਣ ਤੱਕ ਸਰਕਾਰਾਂ, ਉਹਦੇ ਚ ਅਕਾਲੀ ਦਲ ਵੀ, ਉਹਦੀ ਕਾਂਗਰਸ ਵੀ ਹੈ ਨਾ। ਮਤਲਬ ਆਪਾਂ ਮੰਨ ਕੇ ਚੱਲਦੇ ਕਿ ਜਦੋਂ ਦਾ ਪੰਜਾਬ ਬਣਿਆ 70 ਸਾਲ ਦੇ 75 ਸਾਲ ਦੇ ਤੱਕ, ਤੇ ਉਦੋਂ 2,84,000 ਕਰੋੜ ਦਾ ਕਰਜ਼ਾ, ਕਰੀਬ ਕਰੀਬ 3 ਲੱਖ ਕਰੋੜ ਦਾ ਕਰਜ਼ਾ, ਤੇ ਇਹਨਾਂ 60 ਮਹੀਨਿਆਂ ਦੇ ਵਿੱਚ 60,000 ਦਾ, ਤੇ ਜੇ 60 ਮਹੀਨੇ ਲਾ ਲਈਏ ਤੇ ਫਿਰ ਇਹਦਾ ਮਤਲਬ ਆ ਵੀ 1 ਕਰੋੜ 80 ਲੱਖ ਦਾ ਜਿਹੜਾ ਕਰਜ਼ਾ, 1 ਕਰੋੜ ਨਹੀਂ, 1 ਲੱਖ 80 ਕਰੋੜ ਕਰਜ਼ਾ ਹੋ ਚੁੱਕਾ। ਤੇ ਆਖਰੀ ਜਿਹੜਾ ਇਲੈਕਸ਼ਨ ਈਅਰ ਹੁੰਦਾ ਉਦੋਂ ਤੇ ਕਰਜ਼ਾ ਬਹੁਤ ਚੁੱਕ ਲੈਂਦੀਆਂ ਸਰਕਾਰਾਂ, ਤੇ ਮੰਨ ਕੇ ਚੱਲੋ ਕਿ ਫਿਰ ਇਸ ਹਿਸਾਬ ਦੇ ਨਾਲ ਜਦੋਂ ਮਾਰਚ ਦਾ ਮਹੀਨਾ 27 ਚੜੂਗਾ ਤੇ ਉਦੋਂ ਪੰਜਾਬ ਤੇ ਕੁੱਲ ਮਿਲਾ ਕੇ 3 ਪਿਛਲਾ ਤੇ 2 ਇਹਨਾਂ ਦਾ ਹੋ ਜਾਊਗਾ, 5 ਲੱਖ ਕਰੋੜ ਪੰਜਾਬ ਤੇ ਕਰਜ਼ਾ ਹੋ ਜਾਊਗਾ। ਤੇ ਜੇ 5 ਲੱਖ ਕਰੋੜ ਕਰਜ਼ੇ ਨੂੰ 3 ਕਰੋੜ ਪੰਜਾਬੀਆਂ ਦੇ ਨਾਲ ਡਿਵਾਈਡ ਕਰ ਲਓ ਤੇ ਹਰ ਪੰਜਾਬੀ ਜੰਮਦੇ ਨਿਆਣੇ ਤੇ ਹਨਾ, ਜਿਹੜਾ ਕਹੂਗਾ ਕਿ ਮੈਂ ਜੰਮਦਾ ਮੈਂ ਪੰਜਾਬੀ ਆਂ ਤੇ ਪੰਜਾਬ ਦੀ ਧਰਤੀ ਤੇ ਪੈਦਾ ਹੋ ਗਿਆ, ਇਹੋ ਜਿਹੀ ਧਰਤੀ ਕਿਤੇ ਲੱਭਣੀ ਨਹੀਂ ਆ ਦੁਨੀਆ ਦੇ ਕਿਸੇ ਕੋਨੇ ਦੇ, ਤੇ ਉਹਨੂੰ ਲੱਗਦਾ ਕਿ ਉਹਦੀ ਜਦੋਂ ਮਾਂ ਨੇ ਜਾਂ ਦਾਈ ਨੇ ਜੇ ਉਹਨੂੰ ਗੁੜ੍ਹਤੀ ਦਿੱਤੀ ਹੈਗੀ ਨਾ, ਉਹਨੇ ਕਹਿਣਾ ਪੁੱਤ ਸਵਾਗਤ ਆ ਪੰਜਾਬ ਤੇ ਤੂੰ ਪੈਦਾ ਹੋ ਗਿਆ ਤੇ ਜੰਮਦੇ ਤੇ ਤੇਰੇ ਤੇ ਵੀ ਕੋਈ 50-60 ਹਜ਼ਾਰ ਦਾ ਕਰਜ਼ਾ ਚੜ੍ਹ ਗਿਆ। ਇਹ ਹਾਲਾਤ ਨੇ। ਤੇ ਇਸ ਕਰਕੇ ਸਰਕਾਰਾਂ, ਕਿਉਂਕਿ ਸਰਕਾਰਾਂ ਕਹਿੰਦੀਆਂ ਕਿ ਮੁਫਤ ਦੀਆਂ ਰਿਓੜੀਆਂ ਵੰਡੋ ਤੇ ਰਾਜ ਕਰੋ। ਹੁਣ ਇਹ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਨੇ ਕਿਸੇ ਵੀ ਸਰਕਾਰ ਦੀਆਂ, ਉਹਦਾ ਮਤਲਬ ਹੈ ਕਿ ਬੇੜਾ ਗਰਕ ਹੋ ਚੁੱਕਾ ਦੇਸ਼ ਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਜਿਹੜੇ ਸਭ ਤੋਂ ਦਾਨੀ ਮੰਨੇ ਜਾਂਦੇ ਨੇ, ਪੰਜਾਬ ਦੇ ਕਿਸੇ ਵੀ ਰੋਡ ਤੇ ਅੱਜ ਵੀ ਚਲੇ ਜਾਓ ਤੁਸੀਂ, ਕਿਤੇ ਨਾ ਕਿਤੇ ਲੰਗਰ ਲੱਗਾ ਹੁੰਦਾ। ਤੇ ਉਸ ਪੰਜਾਬ ਦੀ ਧਰਤੀ ਤੇ ਲੋਕੀ ਹੁਣ ਕਹਿੰਦੇ ਕਿ ਪਾਣੀ ਵੀ ਫ੍ਰੀ ਆ, ਬਿਜਲੀ ਵੀ ਫ੍ਰੀ ਆ, ਆਪਣਾ ਬੱਸਾਂ ਵੀ ਫ੍ਰੀ ਆ, ਬੰਬੀਆਂ ਵੀ ਫ੍ਰੀ ਆ, ਘਰਾਂ ਦਾ ਬਿੱਲ ਵੀ ਫ੍ਰੀ ਆ, ਸ਼ਗਨ ਸਕੀਮ ਆ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਜਿੰਨਾ ਇਹਨਾਂ ਗਰੀਬਾਂ ਨੂੰ ਦੇਣਾ ਚਾਹੀਦਾ। ਤੇ ਹੁਣ 1000 ਰੁਪਈਆ ਬੀਬੀਆਂ ਨੂੰ ਵੀ ਨਾ, ਇਹ ਜਿਹੜੀਆਂ ਦਿੱਤੀਆਂ ਜਿਹੜੀਆਂ ਰਿਆਇਤਾਂ, ਇਹਦਾ ਮਤਲਬ ਇਹੀ ਆ ਸਰਕਾਰ ਕੁਝ ਕੰਮ ਕਰਕੇ ਰਾਜੀ ਨਹੀਂ ਹੈ ਕਿ ਨਵੇਂ ਟੈਕਸ ਲੋਕੀ ਜੇ ਲਾਉਣਗੇ ਤੇ ਫਿਰ ਪੰਗੇ ਪੈਣਗੇ। ਤੇ ਇਸ ਕਰਕੇ ਇਹ ਹੁਣ ਇਹੀ ਹੈ ਕਿ ਪੰਜਾਬ ਅੱਜ ਵੀ ਡੁੱਬਿਆ, ਕੱਲ੍ਹ ਵੀ ਡੁੱਬਿਆ, ਪਰਸੋਂ ਵੀ ਡੁੱਬੂਗਾ।
ਪਰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ ਸਰਕਾਰ ਨੇ ਵਾਰ-ਵਾਰ ਇੱਕ ਵਾਰੀ ਵੀ ਨਹੀਂ ਕਿਹਾ ਜਦੋਂ ਦੀ ਸੱਤਾ ਵਿੱਚ ਆਈ ਹੈ 20 ਮਹੀਨਿਆਂ 'ਚ ਕਿ ਖਜ਼ਾਨਾ ਖਾਲੀ ਹੈ। ਸਗੋਂ ਇਹ ਕਿਹਾ ਗਿਆ ਵਾਰ-ਵਾਰ ਕਿ ਮਾਲੀਆ ਵੱਧ ਗਿਆ ਪੰਜਾਬ ਸੂਬੇ ਦਾ। ਜੇ ਮਾਲੀਆ ਵੱਧ ਰਿਹਾ ਫਿਰ ਕਰਜ਼ੇ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਹਾਲਾਂਕਿ ਜਿਹੜੇ ਇਹ ਵੀ ਇੱਕ ਦਲੀਲ ਦਿੱਤੀ ਜਾ ਰਹੀ ਹੈ ਕਿ ਪਹਿਲਾਂ ਵਾਲਿਆਂ ਨੇ ਕਰਜ਼ਾ ਇੰਨਾ ਚੁੱਕਿਆ, ਵਿਆਜ ਮੋੜਨਾ ਪੈਂਦਾ ਤਾਂ ਕਰਜ਼ੇ ਦੀ ਲੋੜ ਹੈ। ਪਰ ਸਿਆਸੀ ਵਿਰੋਧੀ ਇਹ ਕਹਿ ਰਹੇ ਆ ਸੱਤਾ ਧਿਰ ਨੂੰ ਕਿ ਫਜ਼ੂਲ ਖਰਚੀ ਕਰਨੋਂ ਵੀ ਨਹੀਂ ਹਟ ਰਹੇ, ਜਿਹਦੇ ਕਰਕੇ ਗੱਲ ਉੱਥੇ ਦੀ ਉੱਥੇ ਖੜੀ ਹੈ।
ਸੰਦੀਪ, ਸਭ ਤੋਂ ਵੱਡੇ ਜਦੋਂ ਕਹਿੰਦੇ ਨਾ ਮਾਲੀਆ ਵਧਿਆ ਹੁੰਦਾ, ਮਾਲੀਆ ਕਿਵੇਂ ਵਧਿਆ ਹੁੰਦਾ? ਮਹਿੰਗਾਈ ਦੇ ਨਾਲ ਤੁਸੀਂ ਕਰਕੇ ਦੇਖੋ ਨਾ ਜੋੜ, ਪੰਜਾਬ 'ਚ ਆਬਾਦੀ ਤੇ ਉਨੀ ਆ, ਠੀਕ ਹੈ, ਤੇ ਦੁੱਧ ਜਿਹੜਾ ਪਿਛਲੇ ਸਾਲ 30 ਰੁਪਈਏ ਹੁਣ 40 ਰੁਪਈਏ ਹੋ ਗਿਆ, ਤੁਸੀਂ ਉਹਨੂੰ ਮਾਲੀਆ ਕਹਿੰਦੇ ਹੋ। ਮਤਲਬ ਜਿਹੜੀ ਮਹਿੰਗਾਈ ਦੇ ਨਾਲ ਤੁਹਾਨੂੰ ਇਨਕਮ ਹੁੰਦੀ ਆ, ਤੁਸੀਂ ਉਹਨੂੰ ਮਾਲੀਆ ਕਹਿ ਰਹੇ ਹੋ। ਮਾਲੀਆ ਤੇ ਤੁਹਾਡਾ ਘਟਿਆ ਵਾ। ਤੁਸੀਂ ਮਹੀਨੇ ਮਹੀਨੇ ਦਾ ਹਿਸਾਬ ਲਾ ਰਹੇ ਹੋ, ਕਿੰਨੀਆਂ ਰਜਿਸਟਰੀਆਂ ਹੋ ਨਹੀਂ ਰਹੀਆਂ ਹੈਗੀਆਂ, ਤਹਿਸੀਲਾਂ ਦੇ ਵਿੱਚ ਪੈਸੇ ਸ਼ਰੇਆਮ ਚੱਲਦੇ ਹੈਗੇ ਨੇ, NOC ਦੇ ਨਾਮ ਤੇ ਪੰਜਾਬ ਦੇ ਲੋਕ ਠੱਗੇ ਜਾ ਰਹੇ ਨੇ। ਤੁਸੀਂ ਮਾਲੀਆ ਤੁਹਾਨੂੰ ਕਿੱਥੋਂ ਆਇਆ? ਰੈਵਨਿਊ ਤੁਹਾਡੀਆਂ ਤਹਿਸੀਲਾਂ ਹੜਤਾਲ ਚੱਲ ਰਹੀਆਂ, ਰਜਿਸਟਰੀਆਂ ਹੋ ਨਹੀਂ ਰਹੀਆਂ ਹੈਗੀਆਂ, NOC ਦੇ ਬਹਾਨੇ ਅੰਦਰ ਖਾਤੇ ਪੈਸੇ ਚੱਲ ਰਹੇ ਹੈਗੇ ਨੇ। ਇਹ ਤੇ ਕਹਿਣ ਵਾਲੀਆਂ ਗੱਲਾਂ ਹੈਗੀਆਂ। ਬਾਕੀ ਜਿੱਥੋਂ ਤੱਕ ਖਰਚੇ ਫਜ਼ੂਲ ਆ, ਉਹ ਤੇ ਕਰ ਹੀ ਰਹੇ ਹੈਗੇ ਨੇ, ਉਹਦੇ 'ਚ ਤਾਂ ਕੋਈ ਦੋ ਰਾਵਾਂ ਹੈ ਨਹੀਂ, ਦੋ ਰਾਏ ਹੈ ਨਹੀਂ ਆ। ਤੇ ਤੁਸੀਂ ਦੇਖੋ ਕਿ ਪੰਜ ਸੂਬਿਆਂ ਦੀਆਂ ਜਿਹੜੀਆਂ ਇਲੈਕਸ਼ਨ ਆ, ਪੰਜਾਂ ਚੋਂ ਚਲੋ ਤਿੰਨਾਂ ਤੇ ਇਹਨਾਂ ਬੜਾ ਜ਼ੋਰ ਲਾਇਆ ਸੀ, ਤੇ ਉਹ ਸਾਰੇ ਪੰਜਾਬ ਦੇ ਪੈਸੇ ਤੇ ਹੋਈਆਂ। ਪੰਜਾਬ ਦੇ MLA ਜਾਂਦੇ ਰਹੇ, ਪੰਜਾਬ ਦੇ ਮੰਤਰੀ ਜਾਂਦੇ ਰਹੇ ਨੇ, ਪੰਜਾਬ ਸਰਕਾਰ ਜਾਂਦੀ ਰਹੀ, ਪੰਜਾਬ ਦਾ ਜਹਾਜ਼ ਜਾਂਦਾ ਰਿਹਾ ਹੈਗਾ। ਉਹ ਕਿੰਨਾ ਖਰਚਾ ਹੋਇਆ ਤੇ ਮਿਲਿਆ ਕੁਛ ਵੀ ਨਹੀਂ ਹੈਗਾ, ਹਨਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਹੋਰ ਬੜੀ ਹੈਗੀ ਹੈ ਖਰਚੀ। ਕਿਸੇ ਵੀ ਸਰਕਾਰ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਜਾਂ ਕਾਂਗਰਸ ਦੀ, ਇੰਨਾ ਤੇ ਨਹੀਂ ਇਸ਼ਤਿਹਾਰ ਦੇ ਤੇ ਨਹੀਂ 8-800 ਕਰੋੜ ਰੁਪਈਆ ਤੇ ਨਹੀਂ ਖਰਚਿਆ। ਹੁਣ 800 ਕਰੋੜ ਰੁਪਈਆ ਥੋੜਾ ਤੇ ਨਹੀਂ ਹੁੰਦਾ।
ਉਹ ਜਿੰਨਾ ਇਸ਼ਤਿਹਾਰਾਂ ਵਾਲਾ ਸੀ ਓਨਾ ਕੁ ਹੀ ਤਕਰੀਬਨ ਚੱਕਿਆ ਗਿਆ ਜਿਹੜਾ ਕੱਲ੍ਹ ਵਾਲਾ 941 ਕਰੋੜ।
ਮਤਲਬ ਉਹੀ ਤਾਂ ਹੈ ਸਵਾਲ ਇਹ ਕਿ ਇੰਨਾ ਹਰ ਸਾਲ ਚੁੱਕਣਗੇ ਖਰਚਾ। ਹੁਣ ਤੇ ਸੁਣਿਆ ਹੈਗਾ ਕਿ ਪਬਲਿਕ ਰਿਲੇਸ਼ਨ ਨੂੰ ਹੀ ਠੇਕੇ ਤੇ ਦੇ ਦੇਣ ਲੱਗੇ ਨੇ ਡਿਪਾਰਟਮੈਂਟ ਨੂੰ। ਉਹਦੇ 'ਚ ਇੱਕ ਕੰਪਨੀ ਦੇ ਨਾਲ ਠੇਕਾ ਕਰ ਰਹੇ ਨੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ, ਜਿਹਦੇ 'ਚ ਇੱਕ ਕੰਪਨੀ ਨੂੰ ਠੇਕਾ ਦਿੱਤਾ ਯਾਰ, ਪਤਾ ਨਹੀਂ ਬੰਦਾ ਦਿੱਲੀਓਂ ਆਇਆ ਗਿਆ, ਉਹ ਨਾਲ ਕੀ ਕਰੂਗਾ ਜੀ, ਪ੍ਰਿੰਟ ਵਾਸਤੇ ਵੱਖਰਾ ਠੇਕਾ, ਆਨਲਾਈਨ ਵਾਸਤੇ ਵੱਖਰਾ ਠੇਕਾ, ਵੈਬਸਾਈਟ ਵਾਸਤੇ ਵੱਖਰਾ ਠੇਕਾ, ਲਾਈਵ ਸਟ੍ਰੀਮਿੰਗ ਵਾਸਤੇ ਵੱਖਰਾ ਠੇਕਾ। ਮਤਲਬ ਪਬਲਿਕ ਰਿਲੇਸ਼ਨ ਹੋ ਜਾਊਗਾ ਡਿਫੰਕ ਤੇ ਸਾਰਾ ਜਿਹੜਾ ਕੰਮਕਾਜ ਉਹ ਪ੍ਰਾਈਵੇਟ ਠੇਕੇ ਤੇ ਦੇ ਰਹੇ ਹੈਗੇ ਨੇ, ਕਿਉਂਕਿ ਕੋਈ ਨਾ ਕੋਈ ਜਿਹੜਾ ਜਿਸ ਕੰਪਨੀ ਨੂੰ ਠੇਕਾ ਦਿੱਤਾ ਜਾ ਰਿਹਾ ਉਹ ਕਿਤੇ ਨਾ ਕਿਤੇ ਦਿੱਲੀ ਵਾਲਿਆਂ ਦਾ ਕੋਈ ਅੰਗਲੀ ਸੰਗਲੀ ਹੋਣਾ। ਤੇ ਹੁਣ ਜਦ ਇਦਾਂ ਦੇ ਬੇਫਜ਼ੂਲ ਖਰਚ ਕੀਤੇ ਜਾ ਰਹੇ ਨੇ, ਤੋ ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ ਹੈਗਾ। ਤੁਸੀਂ ਕਹਿੰਦੇ ਸੀ ਕਿ ਸਿਕਿਉਰਟੀਆਂ ਤੇ ਬੜਾ ਖਰਚਾ, ਤੇ ਤੁਹਾਡੇ ਵੀ ਓਨੀਆਂ ਸਿਕਿਉਰਟੀਆਂ ਦੇ ਕਿਹੜੇ ਐਮਐਲਏ ਕੋਲ 15 ਜਾਂ 16 ਐਮਐਲਏ ਗਨਮੈਨ ਤੋਂ ਘੱਟ ਨੇ, ਤਿੰਨ ਤਿੰਨ ਨਾਲ ਜਿਪਸੀਆਂ ਚੱਲਦੀਆਂ ਨੇ, ਮੰਤਰੀਆਂ ਦੇ ਨਾਲ ਕਿੰਨੀਆਂ ਚੱਲਦੀਆਂ ਨੇ, ਇਹ ਸਾਰੇ ਖਰਚੇ ਤੇ ਹੈ ਹੀ ਆ। ਔਰ ਦੂਜਾ ਇਹ ਵੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਜਹਾਜ਼ ਕਹਿੰਦੇ ਪਹਿਲਾਂ ਦਿੱਲੀ ਜਾਂਦਾ, ਫਿਰ ਦਿੱਲੀਓਂ ਸਵਾਰੀ ਪੰਜਾਬ ਲੈ ਕੇ, ਇਹ ਸਾਰੇ ਖਰਚੇ ਹੀ ਆ। ਖਰਚਿਆਂ ਤੇ ਕੰਟਰੋਲ ਕਰਨਾ ਚਾਹੀਦਾ ਸਰਕਾਰ ਨੂੰ। ਹਾਲਾਂਕਿ ਪਹਿਲਾਂ ਇਹਨਾਂ ਨੇ ਬੜੇ ਕਿਹਾ ਸੀ ਕਿ ਜੀ ਵਨ ਟਰਮ ਵਨ ਪੈਨਸ਼ਨ ਹੀ ਬੜਾ ਪੈਸਾ ਬਚ ਗਿਆ। ਓਨਾ ਬਚਿਆ ਨਹੀਂ ਪੈਸਾ ਜਿੰਨਾ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਦਿੱਤਾ ਹੈਗਾ ਸੀ। ਇਹ ਚੀਜ਼ਾਂ ਸਰਕਾਰ ਨੂੰ ਕੰਟਰੋਲ ਕਰਨੀਆਂ ਚਾਹੀਦੀਆਂ। ਇਸੇ ਕਰਕੇ ਤੇ ਪਿਛਲਿਆਂ ਨੂੰ ਲੋਕਾਂ ਨੇ ਦਰਕਰਾਰਿਆ ਸੀ, ਤੁਹਾਨੂੰ ਅਪਣਾਇਆ। ਤੇ ਜੇ ਤੁਸੀਂ ਉਹਦਾ ਨਜਾਇਜ਼ ਫਾਇਦਾ ਚੱਕ ਰਹੇ ਹੋ ਤੇ ਤੁਸੀਂ ਵੀ ਲੋਕਾਂ ਦੇ ਢਿੱਡੋਂ ਜੰਮੇ ਨਹੀਂ ਹੈਗੇ। ਜਿਵੇਂ ਉਹਨਾਂ ਲੋਕਾਂ ਨੂੰ ਸਬਕ ਸਿਖਾਇਆ ਸੀ, ਉਵੇਂ ਤੁਹਾਨੂੰ ਵੀ ਸਿਖਾ ਦੇਣਗੇ, ਲੇਕਿਨ ਸਰਕਾਰ ਨੂੰ ਕੰਟਰੋਲ ਕਰਕੇ ਚੱਲਣਾ ਚਾਹੀਦਾ ਹੈਗਾ। ਹੁਣ ਸੁਣਿਆ ਹੈਗਾ ਕਿ ਫਿਰ ਨਵੀਆਂ ਕਾਰਾਂ ਲੈ ਰਹੇ ਨੇ। ਇੱਕ ਮੰਤਰੀਆਂ ਦੇ ਘਰ ਕਹਿੰਦੇ ਦਰਖਤ ਬਾਹਰੋਂ ਮੰਗਾਏ ਨੇ, 2-2 ਲੱਖ ਰੁਪਈਏ ਦੇ ਦਰਖਤ ਲੱਗ ਗਏ ਨੇ ਘਰਾਂ ਦੇ ਵਿੱਚ। ਉਹ ਸਾਰੇ ਖਰਚੇ ਹੀ ਆ ਨਾ, ਇਹ ਖਰਚਿਆਂ ਤੇ ਕੰਟਰੋਲ ਕਰਨ ਚ ਕਹਿੰਦੇ ਸੀ ਕਿ ਸਾਡੇ ਜਿਹੜੇ ਮੰਤਰੀ ਆ ਜਦੋਂ ਜ਼ਿਲ੍ਹਿਆਂ ਦੇ ਵਿੱਚ ਜਾਣਗੇ, ਸਰਕਾਰੀ ਰੈਸਟ ਹਾਊਸ ਦੇ ਵਿੱਚ ਰਹਿਣਗੇ। ਰੈਸਟ ਹਾਊਸ ਤੇ ਕੋਈ ਰਿਹਾ ਨਹੀਂ ਹੈਗਾ। ਇੱਥੇ ਤੇ ਜਦੋਂ ਅੰਮ੍ਰਿਤਸਰ ਰੌਲਾ ਪੈ ਗਿਆ ਸੀ, ਮੰਤਰੀ ਜਿਵੇਂ ਜਦੋਂ ਜਾ ਕੇ ਕਹਿੰਦੇ ਕਮਰੇ ਖੁਲ੍ਹਾਉਣੇ ਹੈਗੇ ਤੇ ਇੱਕ ਫੋਰ ਸਟਾਰ ਦੇ ਵਿੱਚ ਜਾ ਕੇ ਰੁਕੇ ਸੀ। ਤੇ ਇਹ ਕਿਵੇਂ ਤੁਸੀਂ ਖਰਚਾ, ਤੇ ਫਿਰ ਜੇ ਤੁਸੀਂ ਇਹੋ ਖਰਚੇ ਲੈ ਲੈ ਕੇ, ਕਰਜ਼ਾ ਚੱਕ ਚੱਕ ਕੇ ਸਰਕਾਰ ਚਲਾਉਣੀ ਹੈਗੀ ਆ, ਤੇ ਫਿਰ ਚਲਾਈ ਚਲੋ। ਫਿਰ ਤੇ ਲੋਕੀ ਜਿਵੇਂ ਪਿਛਲਿਆਂ ਨੂੰ ਗਾਲਾਂ ਕੱਢਦੇ ਨੇ ਤੇ ਤੁਹਾਨੂੰ ਵੀ ਕੱਢਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਤੇ ਦਿੱਲੀ ਵਾਲੇ ਤੇ ਤੁਸੀਂ ਪੰਜਾਬ ਵਾਲੇ ਮਿਲ ਕੇ ਕਹਿੰਦੇ ਸੀ ਕਿ ਅਸੀਂ ਜੀ 30,000 ਕਰੋੜ ਰੁਪਈਆ ਐਕਸਾਈਜ਼ ਚੋਂ ਆ ਜਾਣਾ ਹੈਗਾ, 20,000 ਕਰੋੜ ਰੁਪਈਆ ਮਾਈਨਿੰਗ ਚੋਂ ਆ ਜਾਣਾ, ਉਹ 50,000 ਕਰੋੜ ਰੁਪਈਆ ਕਿੱਥੇ ਗਿਆ? ਤੁਸੀਂ ਤੇ ਰੋਜ਼ ਕਹਿੰਦੇ ਕਿ ਬੜੀ ਜਿਹੜੀ ਲੀਕੇਜ ਹੋ ਗਈ ਆ, ਜਿਹੜੀ ਡਿਪਾਰਟਮੈਂਟ 'ਚ ਲੀਕੇਜ ਹੋ ਰਹੀ ਸੀ, ਅਸੀਂ ਰਿਕਵਰ ਕਰ ਲਈ, ਉਹ ਕਿੱਥੇ ਆ? ਜੇ ਤੁਸੀਂ ਸਾਰੀ ਕਰਪਸ਼ਨ ਰੋਕਤੀ, ਲੀਕੇਜ ਰੋਕ ਦਿੱਤੀ ਹੈਗੀ ਆ, ਤੁਹਾਨੂੰ ਮਾਈਨਿੰਗ ਚੋਂ ਬੜੇ ਪੈਸੇ ਆ ਗਏ ਨੇ, ਐਕਸਾਈਜ਼ ਚੋਂ ਬੜੇ ਪੈਸੇ ਆ ਗਏ ਨੇ, ਤੇ ਫਿਰ ਤੁਹਾਨੂੰ ਕਰਜ਼ਾ ਚੁੱਕਣ ਦੀ ਕੀ ਲੋੜ ਆ? ਨਾ ਹਾਲੇ ਤੱਕ ਹਰਪਾਲ ਸਿੰਘ ਚੀਮਾ ਸਾਹਿਬ ਨੇ ਦੱਸਿਆ ਕਿ ਐਕਸਾਈਜ਼ ਚੋਂ ਕਿੰਨਾ ਪੈਸਾ ਆ ਚੁੱਕਾ। ਮਾਈਨਿੰਗ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਉਹਨਾਂ ਕੋਲ ਆ, ਚੇਤਨ ਸਿੰਘ ਜੌੜੇ ਮਾਜਰੇ ਕੋਲ ਆ ਗਈ ਹੁਣ। ਨਾ ਉਹਨਾਂ ਦੱਸਿਆ ਕਿ ਜਦੋਂ ਦੀ ਸਾਡੀ ਸਰਕਾਰ ਬਣੀ ਤੇ ਹੁਣ ਤੱਕ ਸਾਨੂੰ ਕਿੰਨਾ ਮਾਈਨਿੰਗ ਚੋਂ ਪੈਸਾ ਆਇਆ। ਨਾ ਇਸ ਤੋਂ ਪਹਿਲਾਂ ਮੀਤ ਹੇਅਰ ਨੇ ਦੱਸਿਆ, ਮੀਤ ਹੇਅਰ ਤੋਂ ਪਹਿਲਾਂ ਨਾ ਹਰਜੋਤ ਸਿੰਘ ਬੈਂਸ ਨੇ ਦੱਸਿਆ। ਉਹ ਪੈਸਾ ਜਾ ਕਿੱਥੇ ਰਿਹਾ ਜਿਹੜਾ ਇਸ ਮਸਲੇ ਦੇ ਵਿੱਚ? ਤੇ ਹੁਣ ਕਰਜ਼ਾ ਚੱਕੀ ਚਲੋ। ਤੇ ਜੇ ਤੁਸੀਂ ਕੱਲ੍ਹ ਨੂੰ ਮਲਵਿੰਦਰ ਸਿੰਘ ਕੰਗ ਹੋਣੀਂ ਜਾਂ ਕੋਈ ਹੋਰ ਕਹੂਗਾ ਕਿ ਜੀ ਕਰਜ਼ਾ ਹਰਿਆਣੇ ਨੇ ਵੀ ਚੱਕਿਆ ਜੀ, ਕਰਜ਼ਾ ਅਮਰੀਕਾ ਨੇ ਵੀ ਚੱਕਿਆ ਜੀ, ਕਰਜ਼ਾ ਰਾਜਸਥਾਨ ਨੇ ਵੀ ਚੱਕਿਆ, ਕਰਜ਼ਾ ਦਿੱਲੀ ਨੇ ਵੀ ਚੱਕਿਆ, ਇਹਦਾ ਮਤਲਬ ਹੈ ਕਿ ਤੁਹਾਡੇ ਪੱਲੇ ਕੱਖ ਨਹੀਂ ਗਾ। ਜੇ ਅਸੀਂ ਲੋਕਾਂ ਦੀਆਂ ਐਗਜ਼ਾਮਪਲਾਂ ਦਿੰਦੇ ਹੈਗੇ ਨੇ, ਤੁਸੀਂ ਐਗਜ਼ਾਮਪਲਾਂ ਦੇ ਦਿਓ ਨਾ ਕਿ ਫਲਾਨੀ ਸਟੇਟ ਨੇ ਸਭ ਤੋਂ ਵੱਧ ਕਰਜ਼ਾ ਘੱਟ ਚੱਕਿਆ, ਅਸੀਂ ਉਹਦੇ ਬਰਾਬਰ ਚੱਕਿਆ ਹੈਗਾ ਕਰਜ਼ਾ। ਤੇ ਜੇ ਤੁਸੀਂ ਕਹੋਗੇ ਕਿ ਉਹਨਾਂ ਨੇ ਵੀ ਚੱਕਿਆ, ਉਹਨਾਂ ਨੇ ਚੱਕਿਆ ਹੈਗਾ, ਮਤਲਬ ਕਿ ਫਿਰ ਤੁਸੀਂ ਤੁਹਾਡੇ 'ਚ ਤੇ ਉਹਨਾਂ ਪਿਛਲਿਆਂ 'ਚ ਕੀ ਫਰਕ ਸੀ?
ਜੀ, ਇੱਕ ਬੜਾ ਅਗਲਾ ਅਹਿਮ ਮਸਲਾ ਆ, ਉਹ ਰਾਜਪਾਲ ਤੇ ਮੁੱਖ ਮੰਤਰੀ ਵਾਲੇ ਤਕਰਾਰ ਤੋਂ ਬਾਅਦ ਕੀ ਕੁਝ ਹੁੰਦਾ ਰਿਹਾ ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਪਰ ਹੁਣ ਤਿੰਨ ਅਹਿਮ ਬਿੱਲ ਨੇ, ਜਿਹੜਾ ਕਿ ਇੱਕ ਪੁਲਿਸ ਨਾਲ ਜੁੜਿਆ ਹੋਇਆ, ਇੱਕ ਗੁਰਦੁਆਰਾ ਐਕਟ ਨਾਲ ਜੁੜਿਆ ਹੋਇਆ ਔਰ ਇੱਕ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਕੌਣ ਨਿਯੁਕਤ ਕਰੇ ਇਹਦੇ ਨਾਲ ਜੁੜਿਆ ਹੋਇਆ। ਹੁਣ ਰਾਸ਼ਟਰਪਤੀ ਤੱਕ ਪਹੁੰਚ ਕਰਨੀ ਹੈ ਰਾਜਪਾਲ ਸਾਹਿਬ ਨੇ, ਇੱਕ ਤਰ੍ਹਾਂ ਦੀ ਕੋਰੀ ਨਾਂਹ ਹੋ ਗਈ ਹੈ ਮੁੱਖ ਮੰਤਰੀ ਨੂੰ। ਇਸ ਨੂੰ ਝਟਕਾ ਵੀ ਮੰਨਿਆ ਜਾ ਰਿਹਾ, ਸਿਆਸੀ ਗਲਿਆਰਿਆਂ 'ਚ ਚਰਚਾਵਾਂ ਹੋ ਰਹੀਆਂ ਕਿ ਸੁਪਰੀਮ ਕੋਰਟ ਨੇ ਕਿਹਾ ਵੀ ਸੀ, ਨਿਰਦੇਸ਼ ਵੀ ਦਿੱਤੇ ਸੀ ਕਿ ਬਿੱਲ ਨਹੀਂ ਰੋਕਣੇ, ਪਰ ਉਹਨਾਂ ਨੇ ਰੋਕਣ ਦੀ ਬਜਾਏ ਦੂਜਾ ਢੰਗ ਅਪਣਾ ਲਿਆ, ਰਾਸ਼ਟਰਪਤੀ ਤੱਕ ਕਹਿੰਦੇ ਸਲਾਹ ਮਸ਼ਵਰਾ ਲਿਆ ਜਾਏਗਾ, ਫਿਰ ਮੋਹਰ ਲੱਗੇਗੀ।
ਦੇਖੋ, ਕਈ ਹੁੰਦੇ ਬਿੱਲ money bill, money bill ਤੇ ਪਾਸ ਕਰਨੇ ਪੈਂਦੇ, ਕਈ ਹੁੰਦੇ ਪੋਲੀਟੀਕਲ ਬਿੱਲ, ਪੋਲੀਟੀਕਲ ਬਿੱਲ ਤੇ ਗਵਰਨਰ ਦਾ ਰਾਈਟ ਆ। ਹੁਣ ਸਰਕਾਰ ਸੁਪਰੀਮ ਕੋਰਟ ਗਈ, ਸੁਪਰੀਮ ਕੋਰਟ ਨੇ ਤੇ ਸੁਪਰੀਮ ਕੋਰਟ ਕੀ ਕਰਦੀ ਆ? ਸੁਪਰੀਮ ਕੋਰਟ ਤੇ ਅੱਗੇ ਸੰਵਿਧਾਨ ਰੱਖ ਲੈਂਦੀ ਆ, ਰੈਫਰੈਂਸ ਰੱਖ ਲੈਂਦੀ ਆ, ਤੇ ਉਹ ਕਹਿੰਦੇ ਕਿ ਆਰਟੀਕਲ ਜਿਹੜਾ ਦੇਸ਼ ਦੇ ਸੰਵਿਧਾਨ ਦਾ 200 ਇਹ ਕਹਿੰਦਾ ਕਿ ਤੁਸੀਂ ਪਾਬੰਦ ਹੋ, ਜਿਹੜੀਆਂ ਸੂਬਾ ਸਰਕਾਰਾਂ ਜਿਹੜੇ ਬਿੱਲ ਪਾਸ ਕਰਦੀਆਂ ਨੇ ਅਸੈਂਬਲੀ, ਉਹ ਜਿੰਨੀ ਜਲਦੀ ਜਿੰਨੀ ਛੇਤੀ ਤੁਸੀਂ ਉਹ ਬਿੱਲਾਂ ਤੇ ਸਹਿਮਤੀ ਜਤਾਉਣੀ ਆ। ਉਹ money bill ਆ ਗਏ। ਇਹ ਕਈ ਬਿੱਲ ਪੋਲੀਟੀਕਲ ਆ। ਪੋਲੀਟੀਕਲ ਬਿੱਲ ਨੂੰ ਲੈ ਕੇ ਗਵਰਨਰ ਵੀ ਤੇ ਵਜ਼ੀਰ ਰਹਿ ਚੁੱਕੇ ਨੇ, ਐਮਪੀ ਰਹਿ ਚੁੱਕੇ, ਉਹਨੂੰ ਪਤਾ ਕੀ ਕੁਝ ਕਰਨਾ ਹੈ, ਕਿਉਂਕਿ ਉਹਨੇ ਇੱਕ ਵਾਰ ਮਾਰ ਖਾ ਲਈ ਆ। ਹੁਣ ਉਹਨੇ ਜਿਹੜੇ ਬਿੱਲ ਤਿੰਨ ਆ, ਤਿੰਨ ਬਿੱਲ ਜਿਹੜੇ ਮਹੱਤਵਪੂਰਨ ਵੀ ਆ ਤੇ ਕੰਟਰੋਵਰਸ਼ੀਅਲ ਵੀ ਆ, ਉਹਨਾਂ ਨੇ ਰਾਸ਼ਟਰਪਤੀ ਨੂੰ ਭੇਜ ਦਿੱਤੇ ਹੈਗੇ ਨੇ। ਹੁਣ ਰਾਸ਼ਟਰਪਤੀ ਦਾ ਰੈਫਰੈਂਸ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਵੀ ਰਾਸ਼ਟਰਪਤੀ ਨੂੰ ਥੋੜਾ ਪੁੱਛ ਲੇਗੀ। ਉੱਥੇ ਤਾਂ ਪਤਾ ਨਹੀਂ ਸਦੀਆਂ ਪੁਰਾਣੇ ਬਿੱਲ ਹੋਣਗੇ, ਕਿਉਂਕਿ ਸੰਵਿਧਾਨ ਦੇ ਵਿੱਚ ਕਿਤੇ ਇਹ ਨਹੀਂ ਲਿਖਿਆ ਹੈਗਾ ਕਿ ਬਿੱਲ ਇੰਨੇ ਟਾਈਮ ਬਾਉਂਡ ਕਰਨਾ ਹੈਗਾ
ਜੀ,
ਵੀ ਇੰਨੇ ਮਹੀਨੇ ਦੇ ਵਿੱਚ, ਇੰਨੀ ਤਰੀਕ ਦੇ ਵਿੱਚ ਬਿੱਲ ਪਾਸ ਕਰਨੇ। ਹੁਣ ਜਿਹੜਾ ਇਹਨਾਂ ਨੇ ਰਾਸ਼ਟਰਪਤੀ ਰੈਫਰੈਂਸ ਵਾਸਤੇ ਭੇਜ ਦਿੱਤਾ ਹੈਗਾ ਜਾਂ ਐਡਵਾਈਜ਼ ਵਾਸਤੇ ਬਿੱਲ ਭੇਜਤਾ, ਉਹ ਤਿੰਨ ਬਿੱਲ ਆ। ਤਿੰਨ ਬਿੱਲਾਂ ਨੂੰ ਬੜਾ ਇਹ ਰੌਲਾ ਪਿਆ। ਇੱਕ ਤੇ ਹੈਗਾ ਪੰਜਾਬ ਯੂਨੀਵਰਸਿਟੀਜ਼ ਅਮੈਂਡਮੈਂਟ ਬਿੱਲ 2023। ਉਹ ਬਿੱਲ ਕੀ ਆ? ਬਿੱਲ ਆ ਕਿ ਕੇਰਲਾ ਸਰਕਾਰ ਵੀ ਗਈ ਸੀ, ਤਾਮਿਲਨਾਡੂ ਵੀ ਗਈ ਸੀ, ਬੰਗਾਲ ਵੀ ਗਈ ਸੀ, ਕਿਉਂਕਿ ਉੱਥੇ ਜਦੋਂ ਇਹ ਜਿਹੜੇ ਯੂਨੀਵਰਸਿਟੀ, ਸਰਕਾਰੀ ਯੂਨੀਵਰਸਿਟੀ ਹੁੰਦੀਆਂ, ਉਹਨਾਂ ਦੇ ਜਿਹੜੇ ਚਾਂਸਲਰ ਹੁੰਦੇ ਨੇ ਉਹ ਸੂਬਾ ਗਵਰਨਰ ਹੁੰਦੇ ਨੇ।
ਜੀ।
ਹੁਣ ਪਿੱਛੇ ਜੇ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਪੈ ਗਿਆ ਰੌਲਾ ਤੇ ਫਿਰ ਖੇਤੀਬਾੜੀ ਯੂਨੀਵਰਸਿਟੀ ਦਾ ਰੌਲਾ ਪੈ ਗਿਆ, ਕਿਉਂਕਿ ਸਰਕਾਰ ਦੇ ਵਿੱਚ ਜਿਹੜੇ ਅਫਸਰ ਲੱਗੇ ਨੇ, ਜਿਹੜੇ ਸੀਐਮ ਆਫਿਸ ਦੇ ਵਿੱਚ ਇਸ ਟਾਈਮ ਅਫਸਰ ਲੱਗੇ ਨੇ, ਉਹ ਸਾਰੇ 1980 ਤੋਂ ਬਾਅਦ ਪੈਦਾ ਹੋਏ ਨੇ, ਜਿਨ੍ਹਾਂ ਦੀ ਉਮਰ ਹਾਲੇ ਸਾਰੀ 32 ਸਾਲ, ਉਹਨਾਂ ਨੂੰ ਪੰਜਾਬ ਬਾਰੇ ਕੁਝ ਨਹੀਂ ਪਤਾ, ਪੋਲੀਟੀਕਲ ਤੌਰ ਤੇ ਕੁਝ ਨਹੀਂ ਸੋਚਦੇ ਹੈਗੇ। ਮਤਲਬ ਸੀਐਮ ਆਫਿਸ ਕਹਿ ਸਕਦੇ ਕਿ ਇੱਕ ਸਿਵਾਏ ਰਵੀ ਭਗਤ ਤੋਂ ਇਲਾਵਾ ਬਾਕੀ ਕੋਈ ਪੰਜਾਬੀ ਨਹੀਂ ਹੈਗਾ। ਰਵੀ ਭਗਤ ਤੋਂ ਛੱਡ ਕੇ ਬਾਕੀ ਮੈਨੂੰ ਲੱਗਦਾ ਕਿ ਪੰਜਾਬ ਬਾਰੇ ਇੰਨਾ ਗਿਆਨ ਨਹੀਂ ਹੋਊਗਾ। ਜਿਨ੍ਹਾਂ ਦਾ ਪੁਰਾਣੇ ਸੀਨੀਅਰ ਅਫਸਰ ਨੇ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ 25-25 ਸਾਲ ਸਰਵਿਸ ਹੋ ਗਈ, ਘੱਟੋ ਘੱਟ ਉਹੋ ਜਿਹੇ ਬੰਦੇ ਲਾਉਣੇ ਚਾਹੀਦੇ ਨੇ। ਹੁਣ ਉਹਦਾ ਸਰਕਾਰ ਨੇ ਕੀ ਕੀਤਾ ਹੈਗਾ ਕਿ ਜਿਹੜਾ ਚੈਨਲ ਆ, ਰਾਜਪਾਲ ਪਹਿਲਾਂ ਵੀ ਲੱਗਦੇ ਰਹੇ ਨੇ, ਉਦੋਂ ਗਵਰਨਰ ਦਾ ਰੌਲਾ ਨਹੀਂ ਪਿਆ। ਕੀ ਹੈ ਕਿ ਤੁਹਾਨੂੰ ਚਾਂਸਲਰ ਕੋਲ ਪਾਵਰ ਹੈਗੀ ਆ ਤੇ ਸਰਕਾਰ ਸਿਰਫ ਸਿਫਾਰਿਸ਼ ਕਰ ਸਕਦੀ ਆ। ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਜਦੋਂ ਡਾਕਟਰ ਗੁਰਪ੍ਰੀਤ ਸਿੰਘ ਵਾਂਡਰ ਹੋਣੀ ਲਾਏ ਨੇ, ਉਹਦੇ 'ਚ ਕੀ ਹੈ, ਸਰਕਾਰ ਨੂੰ ਇੱਕ ਪ੍ਰੋਪਰ ਪ੍ਰਕਿਰਿਆ ਅਡਾਪਟ ਕਰਨੀ ਚਾਹੀਦੀ ਸੀ, ਇੱਕ ਸਿਲੈਕਟਡ ਕਮੇਟੀ ਬਣਾਉਣੀ ਚਾਹੀਦੀ, ਸਿਲੈਕਸ਼ਨ ਕਮੇਟੀ। ਸਿਲੈਕਸ਼ਨ ਕਮੇਟੀ ਤਿੰਨ ਨਾਮ ਲੈਂਦੀ, ਸੀਐਮ ਦਾ ਰੈਫਰੈਂਸ ਲੈ ਕੇ ਜਾਂਦੇ ਪੰਜਾਬ ਦੇ ਰਾਜਪਾਲ ਕੋਲ ਕਿ ਆਹ ਸਾਡੀ ਸਿਲੈਕਸ਼ਨ ਕਮੇਟੀ ਆ, ਆਹ ਲੋਕਾਂ ਨੇ ਅਪਲਾਈ ਕੀਤਾ ਸੀ, ਆਹ ਅਸੀਂ ਤਿੰਨ ਜਾਣੇ ਸਿਲੈਕਟ ਕੀਤੇ, ਪੈਨਲ ਬਣਾਇਆ, ਸਰਕਾਰ ਦੀ ਇੱਛਾ ਕਿ ਤਿੰਨਾਂ ਦੇ ਵਿੱਚੋਂ ਆਹ ਬੰਦਾ ਸਾਰਿਆਂ ਨਾਲੋਂ ਪਰਫੈਕਟ ਆ, ਇਸ ਤੇ ਸਹਿਮਤੀ ਲਾਈ ਜਾਵੇ। ਇਹਨਾਂ ਕੀ ਕੀਤਾ? ਕੋਈ ਮੀਟਿੰਗ ਨਹੀਂ ਕੀਤੀ, ਕੋਈ ਸਿਲੈਕਸ਼ਨ ਕਮੇਟੀ ਬਣਾਈ ਤੇ ਇੱਕ ਟਵੀਟ ਆ ਗਿਆ ਕਿ ਡਾਕਟਰ ਗੁਰਪ੍ਰੀਤ ਸਿੰਘ ਵਾਂਡਰ ਵਾਈਸ ਚਾਂਸਲਰ ਆ। ਹੁਣ ਠੀਕ ਹੈ, ਡਾਕਟਰ ਗੁਰਪ੍ਰੀਤ ਸਿੰਘ ਵਾਂਡਰ ਬੜੇ ਇਸ ਖਿੱਤੇ ਦੇ ਕਾਬਲ, ਦਿਲ ਦੇ ਰੋਗਾਂ ਦੇ ਮਾਹਿਰ ਆ। Bhagwant mann ਸਾਹਿਬ ਦੀ ਨੀਅਤ ਵੀ ਮਾੜੀ ਨਹੀਂ ਸੀ, ਪਰ ਅਫਸਰਾਂ ਨੇ ਦੱਸਣਾ ਕਿ ਸਰ, ਇਹ ਕੋਈ ਪ੍ਰੋਪਰ ਚੈਨਲ ਨਹੀਂ ਆ। ਉਹ ਪੰਗਾ ਪੈ ਗਿਆ ਵੀ ਤੁਸੀਂ ਕੌਣ ਹੁੰਦੇ ਜੇ ਡਿਸਾਈਡ ਕਰਨ, ਤੁਸੀਂ ਸਿਰਫ ਰਿਕਮੈਂਡ ਕਰ ਸਕਦੇ ਹੋ, ਗਵਰਨਰ ਨੇ ਉਸੇ ਲਾ ਕੇ ਦੇਣਾ। ਪਹਿਲਾਂ ਕੀ ਕਰਦੇ ਸੀ, ਜਿਹੜੇ ਮੁੱਖ ਮੰਤਰੀ ਦੇ ਹੁੰਦੇ ਨੇ, ਪ੍ਰਿੰਸੀਪਲ ਸੈਕਟਰੀ ਹੁੰਦੇ ਨੇ, ਉਹ ਫਾਈਲ ਲੈ ਕੇ ਖੁਦ ਗਵਰਨਰ ਕੋਲ ਜਾਂਦੇ ਸੀ, ਸਰ, ਆਹ ਅਸੀਂ ਪ੍ਰੋਪਰ, ਸਾਡੀ ਸਰਕਾਰ ਦੀ ਇੱਛਾ ਕਿ ਆਹ ਬੰਦਾ ਲਾਇਆ ਜਾਵੇ, ਉਹ ਲਾ ਦਿੰਦੇ ਸੀ। ਇਹ ਪਹਿਲਾਂ ਮੀਟਿੰਗ ਬਾਅਦ ਚ ਕਰਦੇ ਸੀ, ਪਹਿਲਾਂ ਟਵੀਟ ਕਰਦੇ ਸੀ। ਉਹ ਸਾਰਾ ਹੀ ਸੰਵਿਧਾਨ ਦੀ ਤਹਿਸ ਨਹਿਸ ਹੋ ਗਈ। ਫਿਰ ਜਦੋਂ ਡਾਕਟਰ ਗੋਸਲ ਹੋਣਾਂ ਨੂੰ ਲਾਇਆ, ਪ੍ਰੋਬਲਮ ਫਿਰ ਆ ਗਈ। ਫਿਰ ਸਰਕਾਰ ਨੂੰ ਲੱਗਾ ਕਿ ਗਵਰਨਰ ਸਾਹਿਬ ਤੇ ਹਰ ਗੱਲ ਤੇ ਨੰਨਾ ਪਾ ਦਿੰਦੇ ਨੇ। ਫਿਰ ਕਹਿੰਦੇ ਆਪਾਂ ਐਕਟ ਅਮੈਂਡਮੈਂਟ ਕਰ ਦਿੰਦੇ ਹੈਗੇ। ਹੁਣ ਐਕਟ ਅਮੈਂਡਮੈਂਟ ਕਰ ਦਿੱਤਾ ਹੈਗਾ, ਕਿਹੜਾ ਬੰਦਾ ਆਪਣੇ ਹੱਥ ਵੱਢ ਕੇ ਦਊਗਾ? ਗਵਰਨਰ ਕਿਉਂ ਨਾ ਚਾਹੂਗਾ ਕਿ ਮੈਂ ਚਾਂਸਲਰ ਲੱਗਾ ਰਵਾਂ? ਇਹ ਬਿੱਲ ਬਾਕੀ ਸਟੇਟਾਂ ਦੇ ਵੀ ਸੁਪਰੀਮ ਕੋਰਟ 'ਚ ਪੈਂਡਿੰਗ ਆ। ਹੁਣ ਇਹ ਬਿੱਲ ਗਵਰਨਰ ਸਾਹਿਬ ਨੇ ਭੇਜਤਾ ਰਾਸ਼ਟਰਪਤੀ ਵੀ ਤੁਸੀਂ ਡਿਸਾਈਡ ਕਰੋ ਕੀ ਕਰਨਾ। ਉੱਥੋਂ ਮੈਨੂੰ ਲੱਗਦਾ ਗਵਰਨਰ ਸਾਹਿਬ ਦੇ ਹੱਕ 'ਚ ਹੋਊਗਾ ਕਿ ਘੱਟੋ ਘੱਟ, ਕਿਉਂਕਿ ਜੇ ਮੁੱਖ ਮੰਤਰੀ ਹੋਊਗਾ ਨਾ, ਉਹ ਫਿਰ ਬਹੁਤ ਪੋਲੀਟੀਕਲ ਮਸਲਾ ਹੋ ਜਾਊਗਾ। ਗਵਰਨਰ ਜਿਹੜਾ ਉਹਨੂੰ ਥੋੜਾ ਨਿਊਟਰਲ ਰਹਿਣ ਦੀ, ਇਹਨੂੰ ਵਾਈਸ ਚਾਂਸਲਰ ਲੱਗਣ ਦੇ ਕੋਈ ਨਿਊਟਰਲ ਜਿਹੀ ਅਪਰੋਚ ਆ ਗਈ ਆ। ਸਿਮਿਲਰਲੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਮੈਂਡਮੈਂਟ ਕੀਤਾ, ਉਹ ਤੇ ਟੋਟਲੀ ਸਰਕਾਰ ਦੀ ਕਹਿ ਸਕਦੇ ਕਿ ਇੱਕ ਵਿਵਾਦ ਨੂੰ ਖੜਾ ਕੀਤਾ ਹੈਗਾ। ਹੁਣ ਪਤਾ ਕਿ ਸਿੱਖ ਕੌਮ ਦੇ ਬਹੁਤ ਸਾਰੇ ਮਸਲੇ ਅੱਗੇ ਨੇ, ਪੈਂਡਿੰਗ ਨੇ, ਦਿੱਲੀ ਹਰਿਆਣਾ ਵੱਖਰੀ ਬਣ ਗਈ ਹੈਗੀ, ਤੇ ਜੇ ਗੁਰਬਾਣੀ ਦਾ ਮਸਲਾ ਵੀ, ਉਸ ਤੇ ਵੀ ਸਰਕਾਰ ਦੀ ਦਖਲਅੰਦਾਜ਼ੀ ਆ ਗਈ, ਤੇ ਕੱਲ ਨੂੰ ਇਹਦੇ 'ਚ ਇੱਕ ਵਾਰ ਛੇੜਖਾਨੀ ਹੋ ਗਈ, ਕੱਲ ਨੂੰ ਸਰਕਾਰ ਕਿਆ ਕਰੂਗੀ ਕਿ ਜਥੇਦਾਰ ਅਸੀਂ ਲਾਵਾਂਗੇ, ਸ਼੍ਰੋਮਣੀ ਕਮੇਟੀ ਦੇ ਜਿਹੜੇ ਅਸੀਂ ਮੈਂਬਰ ਕੋਆਪਟ ਕਰਨੇ ਅਸੀਂ ਕਰਾਂਗੇ, ਕੱਲ ਨੂੰ ਕੋਈ ਹੋਰ ਸਰਕਾਰ ਅਡਾਪਟ ਕਰ ਜੂਗੀ। ਤੇ ਗਵਰਨਰ ਸਾਹਿਬ ਨੇ ਮੈਨੂੰ ਲੱਗਦਾ ਉਸ ਤੇ ਵੀ ਸਿਆਣਪ ਵਰਤੀ ਹੈਗੀ, ਉਹ ਵੀ ਰਾਸ਼ਟਰਪਤੀ ਨੂੰ ਭੇਜ ਦਿੱਤਾ ਕਿ ਰਾਸ਼ਟਰਪਤੀ ਕਿਹਦਾ, ਉੱਥੇ ਹੁਣ ਵੱਡੇ ਵੱਡੇ ਜਿਹੜੇ ਵਕੀਲ ਉਹ ਦੱਸਣਗੇ। ਤੀਜਾ ਬਿੱਲ ਹੈਗਾ ਪੰਜਾਬ ਪੁਲਿਸ ਐਕਟ 2023 ਸੋਧਨਾ ਬਿੱਲ। ਉਹਦੇ 'ਚ ਕੀ ਆ, ਕੈਪਟਨ ਅਮਰਿੰਦਰ ਸਿੰਘ ਵੇਲੇ ਕਈ ਸਟੇਟਾਂ ਦੇ ਵਿੱਚ ਇੱਕ ਵਿਜੀਲੈਂਸ ਕਮਿਸ਼ਨ ਬਣਿਆ ਹੈਗਾ। ਹੁਣ ਪੰਜਾਬ ਵਿਜੀਲੈਂਸ ਦੇ ਅਧਿਕਾਰੀ ਜਾਂ ਸਰਕਾਰ ਨਹੀਂ ਚਾਹੁੰਦੀ ਕਿ ਉਹ ਕਮਿਸ਼ਨ ਬਣਿਆ ਰਵੇ।
ਉਹ ਕਮਿਸ਼ਨ ਕੀ ਕਹਿੰਦਾ ਕਿ ਜੇ ਕਿਸੇ ਨੂੰ ਵਿਜੀਲੈਂਸ ਬਿਊਰੋ ਤੇ ਪ੍ਰੋਬਲਮ ਹੈ, ਜੇ ਉਹ ਤੁਹਾਡੇ ਨਾਲ ਧੱਕਾ ਕਰ ਰਹੇ ਨੇ, ਉਹ ਕਮਿਸ਼ਨ ਨੂੰ ਸ਼ਿਕਾਇਤ ਕਰ ਸਕਦੇ ਨੇ। ਜੇ ਉਹਨੂੰ ਵਿਜੀਲੈਂਸ ਬਿਊਰੋ ਨੂੰ ਕਮਿਸ਼ਨ ਕੋਲੋਂ ਪ੍ਰਵਾਨਗੀ ਲੈਣੀ ਪੈਣੀ ਹੈਗੀ ਆ। ਹੁਣ ਸਰਕਾਰ ਨੂੰ ਪ੍ਰਵਾਨਗੀ ਲੈਣ ਦੀ, ਸਰਕਾਰ ਨੂੰ ਲੱਗਾ ਕਿ ਤੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਕਮਿਸ਼ਨ ਬਣਾਇਆ ਸੀ ਤੇ ਕੀ ਪਤਾ ਅਸੀਂ ਜਿਹੜੇ ਕਾਂਗਰਸੀ ਫੜਨੇ ਨੇ ਜਾਂ ਕੋਈ ਅਫਸਰ ਫੜਨਗੇ ਤੇ ਵਿਜੀਲੈਂਸ ਕਮਿਸ਼ਨ ਪੰਗਾ ਪਾ ਦਿਆ ਕਰੂਗਾ। ਉਹ ਵੀ ਬਿੱਲ ਹੁਣ ਰਾਸ਼ਟਰਪਤੀ ਕੋਲ ਚਲ ਗਿਆ। ਉਸ ਪੰਜਾਬ ਵਿਜੀਲੈਂਸ ਕਮਿਸ਼ਨ ਦੇ ਚੇਅਰਮੈਨ ਨੇ ਜਸਟਿਸ ਮਹਿਤਾਬ ਸਿੰਘ ਗਿੱਲ ਸਾਹਿਬ। ਹੁਣ ਵਿਜੀਲੈਂਸ ਬਿਊਰੋ ਜਿਹੜੇ ਆਫੀਸਰ ਹੁੰਦੇ ਨੇ, ਚਾਹੇ ਉਹ ਆਈਏਐਸ ਚਾਹੇ ਆਈਪੀਐਸ, ਉਹ ਨਹੀਂ ਚਾਹੁੰਦੇ ਕਿ ਸਾਡੇ ਉੱਪਰ ਕੋਈ ਡੰਡਾ ਹੋਵੇ। ਉਹ ਡੰਡੇ ਨੂੰ ਹਟਾਉਣ ਵਾਸਤੇ ਸਰਕਾਰ ਨੇ ਅਮੈਂਡਮੈਂਟ ਲੈ ਕੇ ਆਏ ਨੇ। ਹਾਂ, ਪੰਜਾਬ ਦੇ ਅਫਸਰ ਭੁੱਖੇ ਜ਼ਰੂਰ ਨੇ ਆਈਏਐਸ ਆਈਪੀਐਸ ਕਿ ਰਿਟਾਇਰਮੈਂਟ ਤੋਂ ਬਾਅਦ ਅਸੀਂ ਉਸ ਕਮਿਸ਼ਨ ਤੇ ਬੈਠ ਜਾਈਏ, ਪਰ ਹੋਰ ਕੋਈ ਨਾ ਬੈਠੇ। ਹੁਣ ਇਸ ਕਰਕੇ ਵਿਜੀਲੈਂਸ ਦੇ ਤੇ ਸਰਕਾਰ ਨੂੰ ਕੀ ਲੱਗਾ, ਇੱਕ ਰੇੜਕਾ ਸੀ ਉਹ ਪੰਜਾਬ ਵਿਜੀਲੈਂਸ ਕਮਿਸ਼ਨ। ਇਸ ਕਰਕੇ ਪੰਜਾਬ ਪੁਲਿਸ ਜਿਹੜਾ ਐਕਟ ਅਮੈਂਡਮੈਂਟ 2023 ਆ, ਉਹ ਗਵਰਨਰ ਨੇ ਉਹ ਵੀ ਰੋਕ ਦਿੱਤਾ ਕਿ ਘੱਟੋ ਘੱਟ ਇੱਕ ਚੈੱਕ ਐਂਡ ਬੈਲੈਂਸ ਤੇ ਹੋਣਾ ਚਾਹੀਦਾ। ਇੱਕ ਕਮਿਸ਼ਨ ਆ, ਉਹਦੇ ਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਕਟਿੰਗ ਚੀਫ ਜਸਟਿਸ ਉਹਦੇ ਚ ਚੇਅਰਮੈਨ ਨੇ, ਤੇ ਆਪਾਂ ਕਿਉਂ ਇੱਕ ਚੈੱਕ ਐਂਡ ਬੈਲੈਂਸ ਤੇ ਚਾਹੀਦਾ ਹੀ ਨਾ, ਤੇ ਆਪਾਂ ਕਿਉਂ ਉਹਨੂੰ ਇੱਕ ਵਿਜੀਲੈਂਸ ਬਿਊਰੋ ਨੂੰ ਦੰਦਾਂ ਵਾਲਾ ਸ਼ੇਰ ਬਣਾ ਦਈਏ? ਤੇ ਉਹ ਜੇ ਦੰਦ ਲੋਕਾਂ ਨੂੰ ਬੇਫਾਲਤੂ ਵੱਢਦਾ ਹੈਗਾ ਤੇ ਉਸੇ ਇੱਕ ਬੈਲੈਂਸ ਤੇ ਚਾਹੀਦਾ, ਚੈੱਕ ਤੇ ਚਾਹੀਦਾ ਉਹ ਵਿਜੀਲੈਂਸ। ਇਸ ਕਰਕੇ ਜਿਹੜੇ ਤਿੰਨ ਬਿੱਲ ਮਹੱਤਵਪੂਰਨ ਨੇ, ਗਵਰਨਰ ਨੂੰ ਲੱਗਾ ਜਿਹੜੇ ਤੇ ਉਹਨਾਂ ਨੇ ਪਾਸ ਕਰਨੇ, ਪਾਸ ਕਰਕੇ ਸਹਿਮਤੀ ਸਰਕਾਰ ਨੂੰ ਭੇਜ ਦਿੱਤੀ। ਹੁਣ ਪੰਜਾਬ ਸਰਕਾਰ ਚੀਕਾਂ ਮਾਰਦੀ ਰਹੂਗੀ, ਝਟਕਾ ਵੱਢੂ। ਹੁਣ ਬੋਲਣ, ਰਾਸ਼ਟਰਪਤੀ ਸਾਹਿਬ ਬਾਰੇ ਬੋਲਣ, ਜਾਂ ਹੁਣ ਜੇ ਸੁਪਰੀਮ ਕੋਰਟ 'ਚ ਜਾਣਗੇ, ਸੁਪਰੀਮ ਕੋਰਟ 'ਚ ਕੀ ਗਵਰਨਰ ਹਾਊਸ ਵੱਲੋਂ ਜਿਹੜਾ ਐਡਵੋਕੇਟ ਪੇਸ਼ ਹੋਊਗਾ, ਉਹ ਕਹੂਗਾ ਜੀ ਇਹ ਸਾਨੂੰ ਲੱਗਾ ਕਿ ਰਾਸ਼ਟਰਪਤੀ ਰੈਫਰੈਂਸ ਵਾਸਤੇ ਜਾਣੇ ਚਾਹੀਦੇ। ਹੁਣ ਸੁਪਰੀਮ ਕੋਰਟ ਨੇ ਦੇਖਣਾ ਹੈਗਾ ਕਿ ਕੀ ਜਦੋਂ ਇਹ ਦੁਬਾਰਾ ਸਰਕਾਰ ਅਗਰ ਗਈ ਤੇ ਸੁਪਰੀਮ ਕੋਰਟ ਉਸ ਤੇ ਕੀ ਟਿੱਪਣੀ ਕਰਦੀ ਹੈਗੀ ਜਾਂ ਉਹ ਆਪਣਾ ਨਜ਼ਰੀਆ ਕੀ ਕਰਦੀ, ਕਿਉਂਕਿ ਇਹ ਵੱਡੀ ਬਿਪਤਾ ਇਹ ਸਿਰਫ ਪੰਜਾਬ 'ਚ ਨਹੀਂ ਆ, ਹਰ ਸਟੇਟ 'ਚ ਵੱਡੀ ਬਿਪਤਾ ਪਈ ਹੋਈ ਹੈ।
ਜੀ, ਇੱਕ ਤੀਜਾ ਮਸਲਾ ਹੈ ਜਿਹੜਾ ਬੰਦੀ ਸਿੰਘਾਂ ਨੂੰ ਲੈ ਕੇ, ਖਾਸ ਕਰਕੇ ਜਿਹੜੀ ਅੱਜ ਸਕੱਤਰੇਤ ਹੋਈ ਅਕਾਲ ਤਖਤ ਸਾਹਿਬ ਦੇ, ਉੱਥੋਂ ਜਥੇਦਾਰਾਂ ਨੇ ਨਿਰਦੇਸ਼ ਵੀ ਦਿੱਤੇ। ਉਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਉਸ ਕਮੇਟੀ ਦੇ ਵਿੱਚ ਨੇ ਔਰ ਹੋਰ ਵੀ 4 ਮੈਂਬਰ ਨੇ। ਇਹਨਾਂ ਦੀ ਡਿਊਟੀ ਲੱਗੀ ਹੈ ਕਿ ਕੇਂਦਰ ਸਰਕਾਰ ਨਾਲ ਗੱਲ ਕਰਨੀ ਹੈ। ਹੁਣ ਕੇਂਦਰ ਸਰਕਾਰ ਨਾਲ ਕੀ ਪਹਿਲਾਂ ਗੱਲ ਹੋਈ ਨਹੀਂ? ਜੇ ਗੱਲ ਹੋਈ ਹੈ ਤਾਂ ਫਿਰ ਅਮਲੀ ਰੂਪ 'ਚ ਕਿਵੇਂ ਆਏਗੀ? ਔਰ ਜਿਹੜੀ ਇਹ ਅੱਜ ਕਮੇਟੀ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਜਿਹੜੇ ਨਿਰਦੇਸ਼ ਆਏ ਨੇ ਉਹ ਕਿੰਨੇ ਕੁ ਮਾਇਨੇ ਰੱਖਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦਾ ਕਿ ਅਗਰ ਇਸ ਕਮੇਟੀ ਦੇ ਵਿੱਚ ਨਾਮੀ ਜਿਹੜੇ ਲੋਕ ਨੇ, ਅਗਰ ਉਹਨਾਂ ਨੂੰ ਪਾਇਆ ਜਾਂਦਾ ਤੇ ਬਹੁਤ ਵਧੀਆ ਹੁੰਦਾ। ਉਹਦੇ 'ਚ ਹੋ ਸਕਦਾ ਕਿ shiromani akali dal ਨੂੰ ਚਾਹੀਦਾ, ਨਰੇਸ਼ ਗੁਜਰਾਲ ਵਰਗੇ ਚਾਹੀਦੇ ਸੀ ਉਹਦੇ 'ਚ, ਤਰਲੋਚਨ ਸਿੰਘ ਹੋਣੀ ਚਾਹੀਦੇ ਸੀ, ਜਾਂ ਤੁਸੀਂ ਅਗਰ ਇਹਦੇ ਬੀਜੇਪੀ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਸਿੱਖ ਲੀਡਰ ਨੇ, ਉਹਨਾਂ ਨੂੰ ਲੈਂਦੇ, ਨਾਲੇ ਪਤਾ ਲੱਗ ਜਾਂਦਾ ਕਿ ਉਹਨਾਂ ਦੇ ਕਿੰਨੇ ਕੀ ਪੱਟਾਂ 'ਚ ਜਾਨ ਹੈਗੀ ਨੇ, ਲੱਤਾਂ 'ਚ ਕਿੰਨੀ ਕੀ ਜਾਨ ਹੈਗੀ। ਉਹਦੇ 'ਚ ਭਾਵੇਂ ਉਹਨੂੰ ਆਰਪੀ ਸਿੰਘ ਨੂੰ ਲੈ ਲੈਂਦੇ ਜਾਂ ਮਨਜਿੰਦਰ ਸਿੰਘ ਸਿਰਸਾ ਨੂੰ ਲੈ ਲੈਂਦੇ ਜਾਂ ਤੁਸੀਂ ਉਹ ਜਿਹੜੇ ਇਕਬਾਲ ਸਿੰਘ ਲਾਲਪੁਰਾ ਸਾਹਿਬ ਨੂੰ ਲੈ ਲੈਂਦੇ, ਜਾਂ ਭਾਵੇਂ ਹੋ ਸਕਦਾ ਤੁਸੀਂ ਕੈਪਟਨ ਅਮਰਿੰਦਰ ਨੂੰ ਲੈ ਲੈਂਦੇ।
ਜੇ ਅਕਾਲ ਤਖਤ ਸਾਹਿਬ ਨੇ ਕਮੇਟੀ, ਉਹਦੇ ਤੇ ਲੱਗਦਾ ਸਾਰੀਆਂ ਪਾਰਟੀਆਂ ਨੂੰ ਲੈਣਾ ਚਾਹੀਦਾ ਹੈ। ਬੰਦੀ ਸਿੰਘਾਂ ਦੇ ਮਸਲੇ ਦੇ ਤੇ ਪਿੱਛੇ ਜੇ ਰਾਣਾ ਕੇਪੀ ਸਿੰਘ ਜਿਹੜੇ ਸਾਬਕਾ ਸਪੀਕਰ ਰਹਿ ਚੁੱਕੇ, ਉਹਨਾਂ ਵੀ ਕਿਹਾ ਕਿ ਰਿਹਾ ਹੋਣਾ ਚਾਹੀਦਾ। ਜੇ ਇਹਨੂੰ ਤੁਸੀਂ ਪੰਜਾਬ ਪੋਲੀਟੀਕਲ ਲੜਾਈ ਬਣਾਉਣੀ ਆ, ਪੰਜਾਬ ਦਾ ਮਸਲਾ ਬਣਾਉਣਾ ਹੈਗਾ, ਕੌਮ ਦਾ ਮਸਲਾ ਨਹੀਂ, ਪੰਜਾਬ ਦਾ ਅਗਰ ਮਸਲਾ ਬਣਾਉਣਾ ਹੈਗਾ ਤੇ ਸਾਰੀਆਂ ਪਾਰਟੀਆਂ ਦੇ ਇੱਕ ਬੰਦਾ ਨੁਮਾਇੰਦਾ ਸ਼ਾਮਲ ਕਰ ਲੈਂਦੇਗੇ। ਹੁਣ ਉਹਦੇ 'ਚ ਤੁਸੀਂ ਬਲਵੰਤ ਰਾਜੋਆਣਾ ਦੀ ਭੈਣ ਜਿਹੜੇ ਕਮਲਜੀਤ ਕੌਰ, ਉਹਨਾਂ ਨੂੰ ਲੈ ਲਿਆ, ਜਾਂ ਵਿਰਸਾ ਸਿੰਘ ਵਲਟੋਹਾ ਹੋਣਾਂ ਨੂੰ ਲੈ ਲਿਆ, ਜਾਂ ਚਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਦਿੱਲੀ ਵਾਲੇ ਤਾਂ ਠੀਕ ਹੈ। ਹੁਣ ਇਸ ਮਸਲੇ 'ਚ ਜਿਹੜੇ ਅਜੀਤ ਅਖਬਾਰ ਦੇ ਮਾਲਕ ਨੇ ਬਰਜਿੰਦਰ ਸਿੰਘ ਹਮਦਰਦ ਹੋਣੀ, ਕੀ ਉਹ ਉਸ ਕਮੇਟੀ ਦਾ ਹਿੱਸਾ ਬਣੇ ਰਹਿਣਗੇ ਜਾਂ ਉਹ ਵੀ ਇੱਕ ਆਪਣੇ ਆਪ 'ਚ ਸਵਾਲ ਆ। ਹੁਣ ਇਹ ਜਿਹੜੇ ਅਗਰ ਕਮੇਟੀ ਦੇ ਵਿੱਚ ਨਰੇਸ਼ ਗੁਜਰਾਲ ਇੱਕ ਵੱਡਾ ਨਾਮ ਆ, ਦਿੱਲੀ ਦੇ ਹਲਕਿਆਂ ਦੇ ਵਿੱਚ ਜਿਹੜੇ ਪੰਜਾਬੀ ਜਿਹੜੇ ਵੱਡੇ ਚਿਹਰੇ ਨੇ ਉਹਨਾਂ ਚੋਂ ਨਰੇਸ਼ ਗੁਜਰਾਲ, ਨਰੇਸ਼ ਗੁਜਰਾਲ ਤੋਂ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਇੰਦਰ ਕੁਮਾਰ ਗੁਜਰਾਲ ਸਾਹਿਬ ਜਿਹੜੇ ਸਾਬਕਾ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ, ਜਾਂ ਇਦਾਂ ਦੇ ਕੁਲਦੀਪ ਨਈਅਰ ਵਰਗੇ ਨਾਮ ਸੀ ਜਿਹੜੇ ਪੰਜਾਬੀਆਂ ਦਾ ਦਿੱਲੀ ਦੇ ਵਿੱਚ ਦਬਦਬਾ ਸੀ, ਚਾਹੇ ਉੱਥੇ ਕਾਂਗਰਸ ਰੂਲ ਕਰਦੀ ਰਹੀ ਜਾਂ ਬੀਜੇਪੀ ਰੂਲ ਕਰ, ਇਦਾਂ ਦੇ ਲੋਕਾਂ ਨੂੰ ਲੈਣਾ ਚਾਹੀਦਾ ਸੀ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਬੰਦੀ ਸਿੰਘਾਂ ਦਾ ਮਸਲਾ ਇਹ ਸਿੱਖ ਕੌਮ ਦਾ ਮਸਲਾ, ਤੁਸੀਂ ਮਾਨਵਤਾ ਦੇ ਤੌਰ ਤੇ ਵੀ ਗੱਲ ਕਰ ਸਕਦੇ। ਜ਼ਰੂਰੀ ਕਿ ਆਪਾਂ ਇਹਦੇ 'ਚ ਸਿੱਖ ਵੀ ਲੈਣੇ ਸੀ, ਹੋਰ ਵੀ ਲਈ ਜਾ ਸਕਦੇ ਹੈਗੇ। ਪਰ ਹੁਣ ਦੇਖੋ ਇਹ ਕਮੇਟੀ ਆ, ਕਮੇਟੀ ਉਹਦੇ 'ਚ ਪ੍ਰਾਈਮ ਮਿਨਿਸਟਰ ਨੂੰ ਮਿਲਦੀ ਜਾਂ ਗ੍ਰਹਿ ਮੰਤਰੀ ਨੂੰ ਮਿਲਦੀ ਜਾਂ ਦੇਸ਼ ਦੇ ਰਾਸ਼ਟਰਪਤੀ ਨੂੰ ਮਿਲਦੀ ਹੈ ਨੇ, ਉਹਦੇ ਨਾਲ ਬੰਦੀ ਸਿੰਘਾਂ ਵਾਲਾ ਮਸਲਾ ਤੇ ਬੰਦੀ ਸਿੰਘਾਂ ਦੇ ਜ਼ਿਆਦਾ ਜਿਹੜਾ ਫੋਕਸ ਆ ਉਹ ਬਲਵੰਤ ਸਿੰਘ ਰਾਜੋਆਣਾ ਤੇ ਕਰ ਰਹੇ ਨੇ, ਬਾਕੀਆਂ ਨੂੰ ਲੱਗਦਾ ਕਿ shiromani akali dal ਤੋਂ ਥੋੜਾ ਪਿੱਛੇ ਜੇ ਰੱਖ ਰਹੇ ਹੈਗੇ ਨੇ। ਪਰ ਕਮੇਟੀ ਦੇ ਵਿੱਚ ਲੱਗਦਾ ਕਿ ਅਗਰ ਸਾਰੇ ਅਗਰ ਕਾਂਗਰਸ ਦਾ ਕੋਈ ਚੰਗਾ ਐਮਪੀ ਜਿਹਨੇ ਪਾਰਲੀਮੈਂਟ ਦੇ ਵਿੱਚ ਗੱਲ ਕੀਤੀ ਇਸ ਮਸਲੇ ਦੇ ਵਿੱਚ, ਉਹਨੂੰ ਵੀ ਲੈਣਾ ਚਾਹੀਦਾ ਸੀ ਮਤਲਬ ਜ਼ਰੂਰੀ ਨਹੀਂ ਹੈ ਕਿ ਤੁਸੀਂ ਰਵਨੀਤ ਸਿੰਘ ਬਿੱਟੂ ਖਿਲਾਫ ਬੋਲਦੇ ਨੇ ਤੇ ਸਾਰੇ ਐਮਪੀ, ਹਰ ਇੱਕ ਦਾ ਨਜ਼ਰੀਆ ਇਹ ਆ।
ਜੀ।
ਇਸ ਮਸਲੇ ਦੇ ਵਿੱਚ ਕਮੇਟੀ ਦਾ ਜਿਹੜਾ ਦਾਇਰਾ ਥੋੜਾ ਵੱਡਾ ਕਰਕੇ ਸੋਚਦੇ ਹੈਗੇ ਨੇ, ਕਿਉਂਕਿ ਇਹ ਮਸਲਾ ਸਿਰਫ ਬੰਦੀ ਸਿੰਘਾਂ ਨਹੀਂ, ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਨੇ ਉਹ ਬਿਨਾਂ ਵਜ੍ਹਾ ਜੇਲ੍ਹਾਂ 'ਚ ਡੱਕੇ ਹੋਏ ਨੇ, ਤੁਸੀਂ ਉਹਨਾਂ ਨੂੰ ਵੀ ਛਡਾਉਣ ਕਰੋ, ਕਿਉਂਕਿ ਸਿੱਖ ਧਰਮ ਤੇ ਕਦੀ ਇਕੱਲਿਆਂ ਚੱਲਦਾ ਨਹੀਂ ਹੈਗਾ। ਸਿੱਖ ਧਰਮ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ। ਸਾਡਾ ਤੇ ਫਲਸਫਾ ਸਿਧਾਂਤ ਤੇ ਸਾਡੇ ਗੁਰੂ ਸਾਹਿਬਾਨਾਂ ਦੀ ਜਿਹੜੇ ਉਹਨਾਂ ਦੇ ਸੁਨੇਹੇ ਨੇ ਉਹ ਤੇ ਇਹੀ ਆ। ਤੇ ਪਿੱਛੇ ਜਿਹੇ ਤੇ ਸੁਪਰੀਮ ਕੋਰਟ ਦੇਸ਼ ਦੇ ਲੋਕਤੰਤਰ ਦੇ ਸਭ ਤੋਂ ਵੱਡਾ ਕਲੰਕ ਇਹ ਲੱਗਾ ਸੀ, ਜਿਹੜੇ ਮਹਾਰਾਸ਼ਟਰ ਦੇ ਸੀ ਇੱਕ ਸਮਾਜਿਕ ਕਾਰਕੁਨ ਜਿਨ੍ਹਾਂ ਨੂੰ ਕਿਹੜੀ ਬਿਮਾਰੀ ਸੀ ਤੇ ਸੁਪਰੀਮ ਕੋਰਟ ਨੇ ਮਾਫੀ ਮੰਗਣੀ ਪਈ ਕਿ ਉਹ ਕਹਿੰਦੇ ਕਿ ਮੈਨੂੰ ਹੱਥ ਕੰਬਦੇ ਨੇ ਤੇ ਮੈਂ ਦਵਾਈ ਜਾਂ ਚਮਚੇ ਦੀ ਵੀ ਜ਼ਰੂਰਤ ਸੀ ਤੇ ਉਹ ਵੀ ਨਹੀਂ ਦਿੱਤਾ ਸੀ, ਤੇ ਬੰਦਾ ਜੇਲ੍ਹ 'ਚ ਹੀ ਮਰ ਗਿਆ ਜਦ ਕਿ ਉਹਦੀ ਉਮਰ 85-86 ਸਾਲ ਸੀ, ਤੇ ਸੁਪਰੀਮ ਕੋਰਟ ਨੂੰ ਅਫਸੋਸ ਕਰਨਾ ਪਿਆ ਉਸ ਮਸਲੇ ਤੇ। ਸਿੱਖ ਕੌਮ ਨੂੰ ਵੀ ਚਾਹੀਦਾ ਹੈ, ਖਾਸ ਕਰਕੇ ਅਕਾਲ ਤਖਤ ਸਾਹਿਬ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ, ਦਾਇਰਾ ਵੱਡਾ ਹੋਣਾ ਚਾਹੀਦਾ, ਬੰਦੀ ਸਿੰਘਾਂ ਪੂਰੇ ਇੰਡੀਆ ਦੀ ਗੱਲ ਕਰਨੀ ਚਾਹੀਦੀ ਹੈਗੀ ਹੈ, ਤੇ ਸ਼ਾਇਦ ਉਹ ਜਿਹੜੀ ਤੁਹਾਡੀ ਜਿਹੜੀ ਅਪਰੋਚ ਆ ਉਹ ਹੋਰ ਸਟਰੋਂਗ ਹੁੰਦੀ ਆ, ਤੁਹਾਡੀ ਜਿਹੜੀ ਸੋਚ ਹੋਰ ਸਟਰੋਂਗ ਹੁੰਦੀ ਆ।
ਪਰ ਇਸ ਨਾਲ ਜੁੜਿਆ ਸਵਾਲ ਇੱਕ ਇਹ ਵੀ ਹੈ ਨਾ ਕਿ ਕਮੇਟੀ ਦੇ ਮੈਂਬਰ ਬੇਸ਼ੱਕ ਇਹ ਨੇ ਜਾਂ ਕੋਈ ਹੋਰ ਹੁੰਦੇ, ਕੀ ਕੇਂਦਰ ਕਮੇਟੀ ਕੋਈ ਵੀ ਹੋਵੇ ਗੱਲ ਮੰਨੇਗੀ? ਕਿਉਂਕਿ ਵਾਅਦਾ ਤਾਂ 550 ਸਾਲਾ ਗੁਰਪੁਰਬ ਮੌਕੇ ਵੀ ਕੀਤਾ ਗਿਆ ਸੀ, ਬਕਾਇਦਾ ਪਾਰਲੀਮੈਂਟ ਦੇ ਵਿੱਚ ਨਾਵਾਂ ਦੀ ਸੂਚੀ ਜਾਰੀ ਕੀਤੀ ਗਈ ਸੀ, ਅਮਲ ਨਹੀਂ ਪਰ ਹੋ ਰਿਹਾ। ਕੇਂਦਰ ਕਿਉਂ ਇਸ ਮਸਲੇ ਦੇ ਉੱਤੇ ਪਾਸਾ ਵੱਟਦੀ ਨਜ਼ਰ ਆਉਂਦੀ ਹੈ?
ਪੰਜਾਬ ਨਾਲ ਵਾਅਦੇ ਤੇ ਸੰਦੀਪ 1947 ਤੋਂ ਹੀ ਹੋ ਰਹੇ ਨਾ ਜੀ। ਉਹ ਵੱਖਰੀ ਗੱਲ ਹੈ ਕਿ ਹਾਲੇ ਤੱਕ ਜਿਹੜੇ ਪੰਜਾਬ ਨਾਲ ਜਾਂ ਸਿੱਖ ਕੌਮ ਨਾਲ ਜਿਹੜੇ ਵਾਅਦੇ ਕੀਤੇ ਪੂਰੇ ਨਹੀਂ ਹੋਏ ਨਾ ਜੀ। ਜੇ ਪੰਜਾਬ ਹਿੰਦੁਸਤਾਨ ਵੰਡਿਆ ਗਿਆ ਤੇ ਪੰਜਾਬ ਵੱਢਿਆ ਗਿਆ, ਉਹ ਵੀ ਤੇ ਕਿਸੇ ਸੋਚ ਸਮਝ ਕੇ ਹੀ ਵੱਢਿਆ ਗਿਆ ਨਾ, ਕਿ ਕਿਤੇ ਪੰਜਾਬੀ ਨਾ ਇਕੱਠੇ ਹੋ ਜਾਣ, ਤਾਂ ਹੀ ਇੱਕ ਲਕੀਰ ਖਿੱਚੀ ਗਈ ਨਾ ਕਿ ਢਾਈ ਦਰਿਆ ਇੱਧਰ ਹੈ, ਢਾਈ ਉੱਧਰ ਰਹਿ ਜਾਣ। ਪੰਜਾਬੀ ਕੌਮ ਨੂੰ ਵੰਡਿਆ ਨਾ ਜੀ। ਸਾਡੇ ਨਾਲ ਤੇ 1947 ਚ ਹੀ ਵਾਅਦੇ ਕੀਤੇ ਸੈਂਟਰ ਨੇ। ਨਹਿਰੂ ਨੂੰ ਹਿੰਦੁਸਤਾਨ ਮਿਲ ਗਿਆ, ਜਿਨਾਹ ਨੂੰ ਪਾਕਿਸਤਾਨ ਮਿਲ ਗਿਆ, ਪੰਜਾਬ ਵੰਡਤਾ ਹੈਗਾ, ਅੱਧੇ ਉੱਧਰ ਰਹਿ ਜਾਣਗੇ, ਅੱਧੇ ਉਹ ਰਹਿਣਗੇ। ਸਾਡਾ ਖਿੱਤਾ ਹੀ ਵੰਡ ਦਿੱਤਾ ਹੈਗਾ ਕਿ ਜ਼ਿਆਦਾ ਚੀਕ ਚਿਹਾੜਾ ਨਾ ਹੁਣ ਲਹਿੰਦੇ ਪੰਜਾਬ ਵਾਲਿਆਂ ਦਾ ਜ਼ੋਰ ਰਿਹਾ, ਨਾ ਚੜ੍ਹਦੇ ਵਾਲਿਆਂ ਦਾ ਰਿਹਾ। ਸਾਡੇ ਨਾਲ ਤੇ ਰਾਜੀਵ ਲੌਂਗੋਵਾਲ ਤੇ ਸਮਝੌਤਾ ਉਹ ਕਿਹੜਾ ਪੂਰਾ ਹੋ ਗਿਆ। ਇੱਕ ਖਿੱਤੇ ਦੀ ਗੱਲ ਕੀਤੀ ਜਾ ਰਹੀ ਕਿ ਜੇ ਹਿੰਦੂ ਭਾਈਚਾਰੇ ਨੂੰ ਹਿੰਦੁਸਤਾਨ ਮਿਲ ਗਿਆ, ਮੁਸਲਮਾਨ ਭਾਈਚਾਰੇ ਨੂੰ ਪਾਕਿਸਤਾਨ, ਤੇ ਇਹ ਵੀ ਤੇ ਰੌਲਾ ਹੈ ਹੀ ਹੈ ਨਾ ਕਿ ਸਿੱਖਾਂ ਨੂੰ ਕੀ ਮਿਲਿਆ ਹੈਗਾ। ਸਾਡੇ ਨਾਲ ਤੇ ਪਾਣੀਆਂ ਦਾ ਵੀ ਸਾਡੇ ਨਾਲ ਵਾਅਦਾ ਕੀਤਾ ਸੀ, ਸਾਡੇ ਨਾਲ ਤੇ ਰਾਜੀਵ ਗਾਂਧੀ ਨੇ ਚੰਡੀਗੜ੍ਹ ਦਾ ਵੀ ਵਾਅਦਾ ਕੀਤਾ ਸੀ, ਪੰਜਾਬੀ ਬੋਲਦੇ ਇਲਾਕੇ ਵੀ ਵਾਅਦੇ ਕੀਤੇ ਸੀ। ਉਸ ਤੋਂ ਬਾਅਦ ਪੰਜਾਬ ਫਿਰ ਤੇ ਵੰਡਤਾ ਗਿਆ, ਜੰਮੂ ਕਸ਼ਮੀਰ ਵੀ ਇੱਕ ਵਾਰ ਵੰਡ ਕਰਤਾ, ਉਹ ਵੀ ਪੰਜਾਬ ਦਾ ਹਿੱਸਾ ਰਿਹਾ। ਕੱਢਤਾ ਵਿੱਚੋਂ, ਹਰਿਆਣਾ ਕੱਢਤਾ, ਹਿਮਾਚਲ ਕੱਢ ਦਿੱਤਾ, ਚੰਡੀਗੜ੍ਹ ਕੱਢ ਦਿੱਤਾ ਹੈਗਾ ਨਾ। ਪਰ ਕੋਸ਼ਿਸ਼ ਤੇ ਕਰਨੀ ਚਾਹੀਦੀ ਨਾ ਇਸ ਮਸਲੇ ਦੇ ਵਿੱਚ। ਜਦ ਦਾਇਰਾ ਜਦੋਂ ਤੁਸੀਂ ਵੱਡਾ ਰੱਖੋਗੇ, ਜਦ ਪੰਜਾਬ ਨੂੰ ਨਾਲ ਲੈ ਕੇ ਨਹੀਂ ਚੱਲੋ, ਕਿਉਂਕਿ ਜਿਹੜੀਆਂ ਲੜਾਈਆਂ ਲੜੀਆਂ ਗਈਆਂ ਉਹ ਸਿੱਖ ਕੌਮ ਨੇ ਹੀ ਅੱਗੇ ਹੋ ਕੇ ਲੜੀਆਂ ਗਈਆਂ। ਬਦਕਿਸਮਤੀ ਨਾਲ ਕਿ ਸਾਡਾ ਪੰਜਾਬ ਦਾ ਨਾ ਨਾਲ ਚੰਗੀ ਤਰ੍ਹਾਂ ਖੁੱਲ੍ਹ ਕੇ ਹਿੰਦੂ ਭਾਈਚਾਰਾ ਲੱਗਾ, ਨਾ ਸਾਡਾ ਈਸਾਈ ਭਾਈਚਾਰਾ ਲੱਗਾ, ਨਾ ਸਾਡੇ ਨਾਲ ਮੁਸਲਮਾਨ ਭਾਈਚਾਰਾ ਲੱਗਾ। ਅਸੀਂ ਪੰਜਾਬੀ, ਅਗਰ ਅਸੀਂ ਪੰਜਾਬੀ ਹੁੰਦੇ ਨਾ ਤੇ 47 ਦੀ ਵੱਢ ਟੁੱਕ ਦੇ ਵਿੱਚ ਅਸੀਂ 10 ਲੱਖ ਇੱਕ ਦੂਜੇ ਨੂੰ ਨਾ ਮਾਰਦੇ, 30 ਲੱਖ ਜਿਹੜਾ ਉਜੜਦਾ ਨਹੀਂ ਹੈਗਾ, ਤੇ ਧੀਆਂ ਭੈਣਾਂ ਦੀਆਂ ਬਿਪਤਾ ਨਾ ਲੁੱਟਦੇ, ਤੇ ਧੀਆਂ ਭੈਣਾਂ ਨੂੰ ਇੱਕ ਜਬਰੀ ਨਾਲ ਘਰ ਰੱਖਦੇ ਹੈਗੇ। ਅਸੀਂ ਤੇ ਇੱਕ ਭਰਾ ਆਪਣੇ ਖੂਨ ਦੇ ਹੀ ਪਿਆਸੇ ਹੋਏ ਨਾ। ਤੇ ਇਸ ਕਰਕੇ ਇਸ ਮਸਲੇ ਦੇ ਵਿੱਚ ਅਗਰ ਤੁਸੀਂ ਮਾਨਵਤਾ ਦੀ ਗੱਲ ਕਰਨੀ ਨਾ, ਤੇ ਲੱਗਦਾ ਹੈਗਾ ਕਿ ਸਾਰੀਆਂ ਕੌਮਾਂ ਨੂੰ ਨਾਲ ਲੈ ਕੇ ਚੱਲੋ। ਤੁਸੀਂ ਉਹਦੇ 'ਚ ਮੁਸਲਮਾਨਾਂ ਨੂੰ ਵੀ ਸ਼ਾਮਲ ਕਰੋ, ਕਿਉਂਕਿ ਇਸ ਟਾਈਮ ਤੇ ਮੁਸਲਮਾਨ ਵੀ ਹਿੰਦੁਸਤਾਨ ਦੇ ਵਿੱਚ ਆਪਣੇ ਆਪ ਨੂੰ ਦੱਬੇ ਦੱਬੇ ਮਹਿਸੂਸ ਕਰ ਰਹੇ ਨੇ। ਤੁਸੀਂ ਈਸਾਈ ਭਾਈਚਾਰੇ ਨੂੰ ਲੈ ਕੇ ਲਓ। ਤੁਸੀਂ ਜਦ ਤੱਕ ਇਹ ਲੜਾਈ ਜਿਹੜੀ ਆ ਉਹ ਕੌਮੀ ਲੜਾਈ ਨਹੀਂ ਨਾ ਬਣਾਉਂਦੇ, ਲੜਾਈ ਇਸ ਨੂੰ ਪੋਲੀਟੀਕਲ ਲੜਾਈ ਨਹੀਂ ਨਾ ਬਣਾਉਂਦੇ, ਤਦ ਤੱਕ ਤੁਸੀਂ ਫੇਲ ਹੀ ਹੋਗੇ, ਕਿਉਂਕਿ ਜਿੰਨੀਆਂ ਵੀ ਹੁਣ ਤੱਕ ਲੜਾਈਆਂ ਲੜੀਆਂ ਗਈਆਂ ਨਾ, ਉਹ ਇੱਕ ਕੌਮ ਦੀਆਂ ਲੜਾਈਆਂ ਬਣਾ ਕੇ ਪੇਸ਼ ਕੀਤੀਆਂ ਗਈਆਂ ਨੇ। ਜਦ ਤੱਕ ਪੰਜਾਬ ਦੀ ਲੜਾਈ ਬਣਾ ਕੇ ਲੜੋਗੇ ਨਾ, ਤੇ ਫਿਰ ਆਪਣੇ ਆਪ 'ਚ ਹੀ ਤੁਸੀਂ ਲੜਾਈ ਜਿੱਤੋਗੇ। ਕਿਉਂਕਿ ਪਿੱਛੇ ਜਿਹੇ ਜਿਹੜੇ ਆਪਣੇ ਦਰਾਵੜੀ ਨੇ, ਜਿਹੜੇ ਕਰਨਾਟਕਾ ਇਕੱਠੇ ਨੇ, ਉਹ ਦੂਜੇ ਜਿਹੜੇ ਉਹ ਨਾਗਾਲੈਂਡ ਵਾਲੇ ਜਿਹੜੇ ਨੇ, ਉਹ ਇਕੱਠੇ ਨੇ। ਉਹਨਾਂ ਦੇ ਨਾਲ ਤੇ ਪ੍ਰਾਈਮ ਮਿਨਿਸਟਰ ਤੇ ਦੇਸ਼ ਦੇ ਗ੍ਰਹਿ ਮੰਤਰੀ ਮਹੀਨੇ ਬਾਅਦ ਮੀਟਿੰਗਾਂ ਕਰ ਲੈਂਦੇ ਨੇ, ਕਿਉਂਕਿ ਉਹਨਾਂ ਦੀ ਲੜਾਈ ਇੱਕ ਆ, ਉਹਨਾਂ ਦੀ ਝੰਡੇ ਦੀ ਲੜਾਈ ਆ। ਸਾਡੇ ਝੰਡੇ ਦੀ ਲੜਾਈ ਤੇ ਨਹੀਂ ਨਾ, ਸਾਡੀ ਤੇ ਚੌਧਰ ਦੀ ਲੜਾਈ ਆ। ਪ੍ਰੋਬਲਮ ਇੱਥੇ ਆ ਪੰਜਾਬੀਆਂ ਦੇ ਵਿੱਚ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਧੰਨਵਾਦ।